ਪ੍ਰੋਗਰਾਮ 16 ਆਨੇ ਸੱਚ ਵਿੱਚ ਤੁਹਾਡਾ ਸਭ ਦਾ ਸਵਾਗਤ। ਅੱਜ ਅਸੀਂ ਅਹਿਮ ਵਿਸ਼ਿਆਂ ਤੇ ਗੱਲਬਾਤ ਕਰਾਂਗੇ। ਇੱਕ ਤਾਂ ਬਿਊਰੋਕ੍ਰੇਸੀ ਦੀ, ਚੁਣੇ ਹੋਏ ਨੁਮਾਇੰਦਿਆਂ ਨਾਲ ਤਾਲਮੇਲ ਦੀ ਕਮੀ ਕਿੱਥੇ ਹੈ? ਕੀ ਗੱਲ ਹੋ ਗਈ ਕਿ SDM rank ਦੇ ਜਿਹੜੇ ਅਧਿਕਾਰੀ ਨੇ ਉਹਨਾਂ ਦੀ ਵੀ ਜਿਹੜੀ ਚੁਣੇ ਹੋਏ ਨੁਮਾਇੰਦੇ ਆ ਜਿਹੜੇ ਉਹਨਾਂ ਤੋਂ ਸੰਤੁਸ਼ਟ ਨਹੀਂ ਹੁੰਦੇ, ਉਹਨਾਂ ਦੀ ਤਲਖੀਆਂ ਹੋ ਜਾਂਦੀਆਂ ਮੀਟਿੰਗ ਦੇ ਵਿੱਚ, ਕੋਈ ਫੋਨ ਦੇ ਉੱਤੇ, ਇੱਥੋਂ ਤੱਕ ਕਿ ਕੈਬਨਿਟ ਮੰਤਰੀ Kuldeep Singh Dhaliwal ਨੂੰ ਵੀ ਗੁੱਸੇ ਦੇ ਵਿੱਚ SDM ਨੂੰ ਹਦਾਇਤ ਕਰਨੀ ਪੈਂਦੀ ਹੈ। ਵਿਸ਼ੇਸ਼ ਅਧਿਕਾਰ ਕਮੇਟੀ ਕੋਲ ਪਿਛਲੇ ਮਹੀਨੇ ਦੇ ਵਿੱਚ ਹੀ 3-4 ਸ਼ਿਕਾਇਤਾਂ ਪੁੱਜ ਚੁੱਕੀਆਂ ਨੇ ਅਧਿਕਾਰੀਆਂ ਦੀਆਂ। ਪਿੱਛੇ ਜੇ ਕੀ ਹੁੰਦਾ ਰਿਹਾ ਤੇ ਇਸ ਸਰਕਾਰ ਦੇ ਵਿੱਚ ਇਹ ਸ਼ਿਕਾਇਤਾਂ ਦੀ ਗਿਣਤੀ ਵਧੀ ਹੈ ਜਾਂ ਉਸੇ ਤਰ੍ਹਾਂ ਪਿਛਲਿਆਂ ਵਾਂਗ ਚੱਲਦਾ ਹੁੰਦਾ, ਇਹ ਗੱਲ ਕਰਨੀ ਹੈ। ਔਰ ਨਾਲ ਹੀ ਗੱਲ ਕਰਾਂਗੇ jaswant singh khalra ਆਧਾਰਿਤ ਫਿਲਮ ਭਾਰਤ ਵਿੱਚ ਕਿਉਂ ਨਹੀਂ ਦਿਖਾਈ ਜਾ ਰਹੀ, ਇਹੋ ਜਿਹੀ ਕਿਹੜੀ ਫਿਲਮ ਦੇ ਵਿੱਚ ਸਮੱਗਰੀ ਹੈ ਜਿਸ ਦੇ ਨਾਲ ਭਾਰਤ ਦੇ ਵਿੱਚ ਜਿਹੜੀਆਂ ਨੇ ਕਾਨੂੰਨ ਵਿਵਸਥਾ ਨੂੰ ਲੈ ਕੇ, ਸਮਾਜਿਕ ਤਾਣੇ ਬਾਣੇ ਨੂੰ ਲੈ ਕੇ ਕੋਈ ਖਤਰਾ ਪੈਦਾ ਹੋ ਜਾਣਾ, ਅਸਲ ਦੇ ਵਿੱਚ ਵਜ੍ਹਾ ਕੀ ਹੈ, ਕਿਉਂ ਰੋਕਾਂ ਲਾਈਆਂ ਗਈਆਂ ਨੇ, ਇਸ ਤੇ ਗੱਲ ਕਰਾਂਗੇ। ਤੇ ਕਿਸਾਨਾਂ ਦਾ ਮਸਲਾ, ਏਕਤਾ ਦਾ ਮਸਲਾ ਤੇ ਕੇਂਦਰ ਸਰਕਾਰ ਵੱਲੋਂ ਭੇਜੇ ਗਏ ਸੱਦੇ ਤੋਂ ਬਾਅਦ ਕੀ ਮਸਲੇ ਹੱਲ ਹੋਣਗੇ ਜਾਂ ਹਾਲੇ ਲਟਕਦੇ ਰਹਿਣਗੇ, ਇਹ ਵੀ ਗੱਲ ਕਰਾਂਗੇ। ਮੇਰੇ ਨਾਲ ਜੁੜ ਚੁੱਕੇ ਨੇ ਸੀਨੀਅਰ ਪੱਤਰਕਾਰ ਦਵਿੰਦਰਪਾਲ ਜੀ। ਸਭ ਤੋਂ ਪਹਿਲਾਂ ਸਰ ਤੁਹਾਡੇ ਤੋਂ ਇਹੀ ਤੁਹਾਡੇ ਤੋਂ ਜਾਣਨਾ ਚਾਹਾਂਗੇ ਇੱਕ ਮਸਲੇ ਦੇ ਉੱਤੇ ਜਿਹੜਾ ਕਿ ਪਿਛਲੇ ਦਿਨਾਂ 'ਚ ਵੀ ਦੇਖਿਆ ਗਿਆ ਤੇ ਅੱਜ ਵੀ ਦੋ ਤਸਵੀਰਾਂ ਦੇਖਣ ਨੂੰ ਮਿਲੀਆਂ। ਇੱਕ ਤਾਂ ਆਪੋਜੀਸ਼ਨ ਦੇ ਲੀਡਰ ਚੁਣੇ ਹੋਏ ਵਿਧਾਇਕ ਆਦਮਪੁਰ ਤੋਂ ਸੁਖਵਿੰਦਰ ਕੋਟਲੀ ਤੇ ਦੂਸਰੇ ਪਾਸੇ ਕੈਬਨਿਟ ਮੰਤਰੀ Kuldeep Singh Dhaliwal, ਜਿਨ੍ਹਾਂ ਦਾ ਹਲਕਾ ਅਜਨਾਲਾ ਹੈ ਮਾਝੇ ਵਾਲਾ, ਉਹਨਾਂ ਦੋਨਾਂ ਦੀ ਹੀ ਵੱਖੋ ਵੱਖਰੇ SDM ਦੇ ਨਾਲ ਜਿਸ ਤਰ੍ਹਾਂ ਦੀ ਗੱਲਬਾਤ ਸਾਹਮਣੇ ਆਈ ਹੈ, ਤਲਖੀ ਸਾਹਮਣੇ ਆਈ ਹੈ, ਕੀ ਸਮਝਦੇ ਹੋ, ਜੜ ਕੀ ਹੈ ਇਸ ਮਸਲੇ ਦੀ?
ਦੇਖੋ, ਸਭ ਤੋਂ ਪਹਿਲੀ ਗੱਲ ਤਾਂ ਇਹ ਹੁੰਦੀ ਹੈ ਵੀ MLA ਜਾਂ MP ਜਿਹੜੇ ਹੁੰਦੇ ਨੇ, ਸਾਡੇ ਕਾਨੂੰਨ ਘਾੜੇ ਹੁੰਦੇ ਨੇ ਇਹਨਾਂ ਨੇ ਵਿਧਾਨ ਸਭਾ ਦੇ ਵਿੱਚ ਕਾਨੂੰਨ ਬਣਾਉਣੇ ਨੇ, ਵਿਧਾਨ ਸਭਾ ਦੇ ਵਿੱਚ ਪੰਜਾਬ ਦੇ ਭਖਵੇਂ ਮੁੱਦਿਆਂ ਤੇ ਬਹਿਸ ਕਰਨੀ ਹੈ, ਸਰਕਾਰਾਂ ਨੂੰ ਜਵਾਬਦੇਹ ਬਣਾਉਣਾ ਹੈ।
ਜੀ।
ਚੰਗੇ ਪ੍ਰਸ਼ਾਸਨ ਲਈ ਜਿਹੜਾ ਹੈ ਸਰਕਾਰਾਂ ਨੂੰ ਜਵਾਬਦੇਹ ਬਣਾਉਣ ਦਾ ਸਭ ਤੋਂ ਢੁਕਵਾਂ ਪਲੇਟਫਾਰਮ ਹੈ ਜਿਹੜਾ ਉਹ ਸਾਡਾ ਵਿਧਾਨ ਸਭਾ ਦਾ ਫੋਰਮ ਹੁੰਦਾ। ਇਸ ਲਈ ਵਿਧਾਨ ਸਭਾ ਦੇ ਸੈਸ਼ਨ ਤਾਂ ਬੁਲਾਏ ਨਹੀਂ ਜਾਂਦੇ, ਉੱਥੇ ਕਿਸੇ ਹਲਕੇ ਦੀ ਗੱਲ ਨਹੀਂ ਹੁੰਦੀ, ਲੋਕਾਂ ਦੀ ਗੱਲ ਨਹੀਂ ਹੁੰਦੀ, ਲੋਕਾਂ ਦੇ ਮਸਲੇ ਨਹੀਂ ਉਠਾਏ ਜਾਂਦੇ, ਨਾ ਕਿਸੇ ਪਾਲਿਸੀ ਤੇ ਡਿਸਕਸ਼ਨ ਹੁੰਦੀ ਹੈ।
ਜੀ
ਚਾਹੇ ਕਿਸਾਨੀ ਮੋਰਚਾ ਸ਼ੰਭੂ ਲੱਗਿਆ ਹੋਵੇ, ਖਨੌਰੀ ਲੱਗਿਆ ਹੋਵੇ, ਉਹਦੇ ਬਾਰੇ ਕੋਈ ਵਿਸ਼ੇਸ਼ ਸੈਸ਼ਨ ਨਹੀਂ ਬੁਲਾਇਆ ਜਾ ਸਕਦਾ। ਕਿਸਾਨੀ ਦਾ ਕੀ ਤਰਾਸਦੀ ਹੈ, ਕਿਸ ਹਾਲਾਤ ਚੋਂ ਲੰਘ ਰਹੀ ਹੈ, ਉਹਦੇ ਬਾਰੇ ਕੋਈ ਗੱਲ ਨਹੀਂ ਹੁੰਦੀ। ਦੂਜੀ ਗੱਲ, ਤੁਸੀਂ ਦੇਖਿਆ ਹੋਊ ਪੰਜਾਬ ਦੇ ਵਿੱਚ ਹਮੇਸ਼ਾ ਹੀ ਬਿਊਰੋਕ੍ਰੇਸੀ ਦਾ ਤੇ ਰਾਜਨੀਤਿਕ ਬੰਦਿਆਂ ਦਾ ਬੜਾ ਟਕਰਾਅ ਰਿਹਾ।
ਹੂੰ
ਟਕਰਾਅ ਕੀ ਰਿਹਾ ਵੀ ਤੁਸੀਂ ਜਦੋਂ ਜਿਹੜੀ ਵੀ ਸਰਕਾਰ ਆਉਂਦੀ ਹੈ ਉਹ ਕਹਿੰਦੀ ਜੀ ਅਫਸਰਸ਼ਾਹੀ ਬੇਕਾਬੂ ਹੈ।
ਹੂੰ ਹੂੰ
ਹੁਣ ਕਾਬੂ ਕਰਨ ਲਈ ਪਤਾ ਨਹੀਂ ਉਹ ਕੀ ਚਾਹੁੰਦੇ ਨੇਗੇ, ਕੀ ਮਤਲਬ ਘੋੜ ਸਵਾਰਾਂ ਵਾਂਗੂ, ਜਿਵੇਂ ਪਹਿਲਾਂ ਘੋੜਾ ਕਹਿੰਦੇ ਸੀ ਕਾਬੂ ਕਰਨਾ ਹੈ, ਘੋੜੇ ਵਾਂਗੂ ਕਾਬੂ ਕਰਕੇ ਉਹਦੇ ਤੇ ਸਵਾਰ ਹੋਣਾ ਹੈ ਅਫਸਰਸ਼ਾਹੀ ਤੇ, ਜਾਂ ਕੋਈ ਲੋਕਾਂ ਦੇ ਜਾਇਜ਼ ਕੰਮ ਕਰਾਉਣੇ ਆ ਜਾਂ ਨਜਾਇਜ਼ ਕਰਾਉਣੇ ਹੈਗੇ।
ਬਿਲਕੁਲ ਜੀ।
ਕਿਉਂਕਿ ਅਸੀਂ ਅਕਸਰ ਕਹਿੰਦੇ ਆ ਵੀ ਹਰ ਤਰ੍ਹਾਂ ਦੇ ਮਾਫੀਏ ਦੇ ਵਿੱਚ ਪੁਲਿਸ ਜਾਂ ਸਿਵਲ ਐਡਮਿਨਿਸਟ੍ਰੇਸ਼ਨ ਦੀ ਮਿਲੀ ਭੁਗਤ ਦੇ ਦੋਸ਼ ਲੱਗਦੇ ਨੇ। ਜਦੋਂ ਇਹ ਦੋਸ਼ ਲੱਗਦੇ ਨੇ ਤਾਂ ਕੀ ਜਿਹੜੇ ਸਾਡੇ MLA ਸਾਹਿਬਾਨ ਨੇ, MP ਸਾਹਿਬਾਨ ਨੇ, ਜਾਂ ਕਿਸੇ ਵੀ ਪਾਰਟੀ ਨਾਲ, ਵਿਰੋਧੀ ਧਿਰ ਨਾਲ ਜਾਂ ਰੂਲਿੰਗ ਪਾਰਟੀ ਨਾਲ ਸੰਬੰਧਿਤ ਨੇ, ਉਹ ਕਿਹੋ ਜਿਹੇ ਕੰਮ ਕਰਾਉਣਾ ਚਾਹੁੰਦੇ ਨੇ, ਉਹ ਵੀ ਉਹਨਾਂ ਨੂੰ ਜਨਤਕ ਕਰ ਦੇਣੇ ਚਾਹੀਦੇ ਨੇ।
ਹੂੰ
ਹੁਣ ਰਹੀ ਗੱਲ, ਤੁਸੀਂ ਇਹ ਦੇਖਿਓ ਵੀ ਪਿਛਲੇ ਕਾਫੀ ਲੰਬੇ ਸਮੇਂ ਤੋਂ ਤੁਸੀਂ ਦੇਖਿਆ ਹੋਊਗਾ MLAs ਦਾ ਤੇ ਸਰਕਾਰਾਂ ਦਾ ਟਕਰਾਅ, ਉਹਦੇ ਵਿੱਚ ਕਈ ਵਾਰੀ ਗੱਲ ਇਹ ਸਾਹਮਣੇ ਆਉਂਦੀ ਹੈ ਵੀ ਸਿਰਫ ਇੱਕ ਪ੍ਰੈਸ਼ਰ ਟੈਕਟਿਕਸ ਹੁੰਦੇ ਨੇ, ਇੱਕ ਦਬਾਅ ਬਣਾਉਣ ਦਾ ਇੱਕ ਤਰੀਕਾ ਹੁੰਦਾ ਹੈ ਵੀ ਤਾਂ ਜੋ ਆਪਣੇ ਜਿਹੜੇ ਜਾਇਜ਼ ਜਾਂ ਨਜਾਇਜ਼ ਕਿਸੇ ਵੀ ਤਰ੍ਹਾਂ ਦੇ ਕੰਮ ਨੇ ਉਹ ਅਫਸਰਸ਼ਾਹੀ ਨੂੰ ਕਰਨ ਲਈ ਮਜਬੂਰ ਕੀਤਾ ਜਾਵੇ। ਇੱਥੇ ਮੈਂ ਨਾਲ ਇਹ ਵੀ ਕਹਿਣਾ ਚਾਹੂੰਗਾ ਵੀ ਅਫਸਰ ਵੀ ਦੁੱਧ ਧੋਤੇ ਨਹੀਂ ਹੈਗੇ। ਜੇ ਭ੍ਰਿਸ਼ਟਾਚਾਰ ਦੇ ਦੋਸ਼ ਲੱਗਦੇ ਨੇ ਤਾਂ ਉਹ ਸਰਕਾਰੀ ਦਫ਼ਤਰਾਂ ਤੋਂ ਸ਼ੁਰੂ ਹੁੰਦਾ ਹੈ ਭ੍ਰਿਸ਼ਟਾਚਾਰ, ਚਾਹੇ ਉਹ ਕਲਰਕ ਤੋਂ ਸ਼ੁਰੂ ਹੋਵੇ, ਚਾਹੇ ਪਟਵਾਰੀ ਤੋਂ ਸ਼ੁਰੂ ਹੋਵੇ, ਚਾਹੇ ਅਫਸਰ ਤੋਂ ਸ਼ੁਰੂ ਹੋਵੇ, ਭ੍ਰਿਸ਼ਟਾਚਾਰ ਉੱਥੋਂ ਸ਼ੁਰੂ ਹੁੰਦਾ ਹੈ। ਤੇ ਭ੍ਰਿਸ਼ਟਾਚਾਰ ਦੇ ਸਤਾਏ ਲੋਕ ਕਈ ਵਾਰੀ ਰਾਜਨੀਤਿਕ ਬੰਦਿਆਂ ਕੋਲ ਵੀ ਜਾਂਦੇ ਨੇ ਤੇ ਰਾਜਨੀਤਿਕ ਬੰਦੇ ਕਹਿੰਦੇ ਨੇ ਵੀ ਆਹ ਫਲਾਂ ਕੰਮ ਕਿਉਂ ਨਹੀਂ ਹੋ ਰਿਹਾ। ਕੁਝ ਹੱਦ ਤੱਕ ਕਈ ਗੱਲਾਂ, ਕਈ ਗਿਲੇ ਸ਼ਿਕਵੇ ਜਿਹੜੇ ਆ ਰਾਜਨੀਤਿਕ ਬੰਦਿਆਂ ਦੇ ਜਾਇਜ਼ ਵੀ ਹੁੰਦੇ ਨੇ। ਉਹਦਾ ਢੰਗ ਤਰੀਕਾ ਗਲਤ ਹੋ ਸਕਦਾ ਹੈ, ਉਹਦੀ ਵੀਡੀਓਗ੍ਰਾਫੀ ਸਾਹਮਣੇ ਆਉਣੀ ਹੋਰ, ਉਹਦਾ ਤੌਰ ਤਰੀਕੇ ਜਿਹੜੇ ਆ ਉਹ ਆਬਜੈਕਸ਼ਨੇਬਲ, ਇਤਰਾਜ਼ਯੋਗ ਜਾਂ ਅਸੀਂ ਕਹਿ ਦਈਏ ਵੀ ਉਹ ਗਲਤ ਹੋ ਸਕਦੇ ਆ। ਪਰ ਕਈ ਵਾਰੀ ਅਸੀਂ ਦੇਖਦੇ ਹਾਂ ਵੀ ਪੋਲੀਟੀਸ਼ੀਅਨ ਵੀ ਸਹੀ ਹੁੰਦੇ ਨੇ ਤੇ ਪਰ ਕਈ ਥਾਈਂ ਅਫਸਰ ਵੀ ਜਿਹੜੇ ਆ ਉਹ ਸਹੀ ਹੁੰਦੇ ਨੇ। ਪਰ ਆਫੀਸਰ ਨੇ ਵੀ ਜੇ ਕੋਈ ਸਹੀ ਕੰਮ ਨੂੰ ਸਹੀ ਕਰਨਾ ਚਾਹੀਦਾ ਹੈ, ਲੋਕਾਂ ਨੂੰ ਜਵਾਬਦੇਹ, ਲੋਕਾਂ ਦੇ ਟੈਕਸਸ ਤੋਂ ਜਿਹੜੀ ਹੈ ਅਫਸਰ ਹੈ ਉਹ ਤਨਖਾਹ ਲੈਂਦੇ ਨੇ ਤੇ ਲੋਕਾਂ ਦੇ ਨੌਕਰ ਨੇ, ਲੋਕਾਂ ਦੇ ਇੱਕ ਸਰਕਾਰੀ ਨੌਕਰ ਜਿਹੜਾ ਲੋਕਾਂ ਨੂੰ ਵੀ ਜਵਾਬਦੇਹ ਹੈਗਾ। ਇਸ ਲਈ ਲੋਕਾਂ ਦੇ ਕੰਮ ਕਰਨਾ ਉਹਦੀ ਡਿਊਟੀ ਹੈ, ਉਹ ਤਨਖਾਹ ਕੰਮ ਕਰਨ ਦੇ ਲੈਂਦਾ ਹੈ। ਇਹ ਨਹੀਂ ਹੈਗਾ ਵੀ ਕੰਮ ਕਰਨ ਦੇ ਉਹਨੂੰ ਅਲੱਗ ਪੈਸੇ ਮਿਲਣ ਤੇ ਤਨਖਾਹ ਤਾਂ ਸਿਰਫ ਉਹਨੂੰ ਦਫ਼ਤਰ ਦੇ ਵਿੱਚ ਬੈਠਣ ਦੀ ਮਿਲੇ। ਸਰਕਾਰੀ ਗੱਡੀਆਂ, ਸਰਕਾਰੀ ਕੋਠੀਆਂ, ਸਰਕਾਰੀ ਨੌਕਰ ਚਾਕਰ ਜਿਹੜੇ ਉਹ ਕੰਮ ਮਿਲਦੇ ਆ, ਸਾਰਾ ਕੁਝ ਮਿਲਦਾ, ਉਸ ਲੋਕਾਂ ਦੇ ਕੰਮ ਕਰਨ ਲਈ ਮਿਲਦੇ ਆ। ਪਹਿਲੀ ਗੱਲ ਤਾਂ ਇਹ ਜੀ ਫਿੱਟ ਲਾਹਨਤ ਹੈ ਵੀ ਲੋਕਾਂ ਨੂੰ ਰਾਜਨੀਤਿਕ ਲੋਕਾਂ ਜਿਹੜੇ ਸ਼ਖਸੀਅਤਾਂ ਕੋਲ ਕਿਉਂ ਜਾਣਾ ਪਵੇ। ਅਫਸਰਾਂ ਦਾ ਫਰਜ਼ ਬਣਦਾ ਹੈ ਵੀ ਕੰਮ ਕਰਨਾ। ਜੇ ਵਾਕਈ ਨਜਾਇਜ਼ ਹੈ ਤਾਂ ਉਹ ਬਿਲਕੁਲ ਠੋਕ ਕੇ ਕਹਿਣ ਵੀ ਇਹ ਨਜਾਇਜ਼ ਹੈ ਜੀ, ਹੋ ਨਹੀਂ ਸਕਦਾ। ਮੈਨੂੰ ਇੱਕ ਗੱਲ ਯਾਦ ਹੈ, ਮੈਨੂੰ ਕਿਸੇ ਆਫੀਸਰ ਨੇ ਗੱਲ ਦੱਸੀ, ਅਕਾਲੀ ਦਲ ਦੀ ਸਰਕਾਰ ਸੀ ਰੋਪੜ ਜ਼ਿਲ੍ਹੇ ਦੇ ਵਿੱਚ, ਉਸ ਵੇਲੇ ਦੇ SSP ਤੇ ਪ੍ਰੈਸ਼ਰ ਸੀ ਵੀ ਫਲਾਂ ਜ਼ਮੀਨ ਜਿਹੜੀ ਹੈ ਉਹਦਾ ਕਬਜ਼ਾ ਲੈ ਕੇ ਦਿੱਤਾ ਜਾਵੇ। ਤਾਂ ਚਲੋ ਉਸ ਆਫੀਸਰ ਨੇ ਉਸ ਮੌਕੇ ਦੇ ਜਿਹੜੇ ਚੀਫ ਮਿਨਿਸਟਰ ਸੀ ਜਾਂ ਹੋਰ ਅਫਸਰ ਸੀ ਉਹਨਾਂ ਨੂੰ ਕਿਹਾ ਵੀ ਇਹ ਜੀ ਧੱਕਾ ਹੈ, ਇਹ ਗਲਤ ਹੈ, ਇਹ ਹੋਣਾ ਚਾਹੀਦਾ ਨਹੀਂ, ਬਾਕੀ ਤੁਹਾਡੀ ਮਰਜ਼ੀ ਹੈ, ਫਿਰ ਕੱਲ ਨੂੰ ਜੇ ਤਵਾ ਲੱਗੂ ਸਰਕਾਰ ਤੇ ਜਾਂ ਗਲਤ ਹੋਊਗਾ ਤਾਂ ਗਲਤ ਦਾ ਗਲਤ ਹੈ, ਮੈਂ ਤਾਂ ਠੋਕ ਕੇ ਕਹਿ ਦੂੰਗਾ ਵੀ ਹਾਂ ਗਲਤ ਹੋਇਆ ਜੀ, ਸਰਕਾਰ ਨੇ ਗਲਤ ਕਰਾਇਆ। ਉਹ ਕਹਿੰਦੇ ਜੀ ਬਿਲਕੁਲ ਨਹੀਂ ਕਰਨਾ, ਕੋਈ ਲੋੜ ਨਹੀਂ ਕਰਨ ਦੀ। ਅਫਸਰਾਂ ਨੂੰ ਵੀ ਇੰਨਾ ਕੁ ਜਿਹੜੀ ਹੈ ਜੁਰਤ ਰੱਖਣੀ ਚਾਹੀਦੀ ਹੈ, ਗਲਤ ਨੂੰ ਗਲਤ ਕਹਿ ਸਕਣ, ਠੀਕ ਨੂੰ ਠੀਕ ਕਹਿ ਸਕਣ।
ਪਰ ਇੰਨੀ ਜ਼ਰੂਰਤ ਅਫਸਰ ਬਹੁਤੀ ਵਾਰੀ ਦੇਖਿਆ ਕਰਦੇ ਨਹੀਂ, ਅਫਸਰ ਕਹਿੰਦੇ ਠੀਕ ਹੈ।
ਕੁਰਸੀਆਂ ਬਚਾਉਣ ਲਈ ਲੇਲੜੀਆਂ ਕੱਢਦੇ ਨੇ। ਪਹਿਲਾਂ ਤਾਂ ਪੋਸਟਿੰਗ ਲਈ ਅਫਸਰਾਂ ਦੇ ਦਰਬਾਰ ਦੇ ਵਿੱਚ ਹਾਜ਼ਰੀ ਭਰਦੇ ਨੇ, ਉਹਨਾਂ ਦੇ ਪੈਰੀਂ ਹੱਥ ਲਾਉਂਦੇ ਨੇ, ਉਹਨਾਂ ਨੂੰ ਕਹਿੰਦੇ ਨੇ ਵੀ ਚਿੜੀਆਂ ਦਾ ਦੁੱਧ ਵੀ ਤੁਹਾਡੇ ਲਈ ਹਾਜ਼ਰ ਕਰ ਦਾਂਗੇ, ਤੁਹਾਡੇ ਜਿਹੜੇ ਹੈ ਖਜ਼ਾਨੇ ਭਰੇ ਭਰਪੂਰ ਰਹਿਣਗੇ। ਕਈ ਤਰ੍ਹਾਂ ਦੇ ਸਬਜ਼ ਬਾਗ ਜਿਹੜੇ ਆ ਆਪਾਂ ਦੇਖਦੇ ਹਾਂ ਰਾਜਨੀਤਿਕ ਲੋਕਾਂ ਨੂੰ ਬਹੁਤ ਸਾਰੇ ਬਿਊਰੋਕਰੇਟ ਦਿਖਾਉਂਦੇ ਆ, ਨਾ ਕਿ 100% ਨਹੀਂ, ਬਹੁਤ ਸਾਰੇ। ਤਾਂ ਹੀ ਹਰ ਵਾਰ ਦੋਸ਼ ਲੱਗਦੇ ਨੇ ਜੀ ਉਹੀ SHO ਲੱਗੇ ਨੇ, ਉਹੀ BDO ਲੱਗੇ ਨੇ, ਉਹੀ ਤਹਿਸੀਲਦਾਰ ਲੱਗੇ ਨੇ। ਪਰ ਪਹਿਲੀ ਗੱਲ ਤਾਂ ਇਹ ਹੈ ਵੀ ਕਿਤੋਂ ਉੱਤੋਂ ਨਵੇਂ ਥੋੜ੍ਹੋ ਆ ਜਾਣੇ, ਬੰਦੇ ਤਾਂ ਉਹੀ ਨੇ।
ਚਾਹੇ ਸਰਕਾਰ ਕਾਂਗਰਸ ਦੀ ਹੋਵੇ, ਚਾਹੇ ਅਕਾਲੀ ਦਲ ਦੀ ਹੋਵੇ, ਚਾਹੇ ਭਾਜਪਾ ਦੀ ਹੋਵੇ, ਚਾਹੇ ਕਾਮਰੇਡਾਂ ਦੀ ਹੋਵੇ, ਚਾਹੇ ਆਮ ਆਦਮੀ ਪਾਰਟੀ ਦੀ ਹੋਵੇ। SHO ਦਾ ਜਿੰਨੇ ਗਿਣਤੀ ਦੇ ਇੰਸਪੈਕਟਰ ਨੇ ਉਹਨਾਂ ਚੋਂ ਲੱਗਣੇ, DSP ਜਿੰਨੀ ਗਿਣਤੀ ਦੇ ਉਹਨਾਂ ਚੋਂ ਲੱਗਣੇ, ਬੰਦੇ ਤਾਂ ਉਹੀ ਨੇਗੇ।
ਪਰ ਗੱਲ ਇਹ ਹੈ ਦਵਿੰਦਰਪਾਲ ਜੀ, ਮੈਂ ਤੁਹਾਨੂੰ ਰੋਕ ਰਿਹਾ, ਗੱਲ ਇਹ ਹੈ ਜਦੋਂ ਨਵੀਂ ਨਵੀਂ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਉਦੋਂ ਇੱਕ ਨੈਰੇਟਿਵ ਚੱਲਿਆ ਕਿ ਇਹ ਨਵੇਂ ਨੇ ਸਾਰੇ ਸਿਆਸਤ ਵਿੱਚ, ਕਿਉਂਕਿ ਚੁਣੇ ਗਏ ਵਿਧਾਇਕ ਬਹੁਤੇ ਪਹਿਲੀ ਵਾਰੀ ਆਏ, ਵਿਧਾਨ ਸਭਾ ਦੀਆਂ ਪੌੜੀਆਂ ਚੜ੍ਹੇ, ਹੌਲੀ ਹੌਲੀ ਤੋਂ ਉਹਨਾਂ ਨੂੰ ਸੈਸ਼ਨ 'ਚ ਕਿਵੇਂ ਵਿਚਰਨਾ ਇਹ ਸਿੱਖਿਆ ਮਿਲੀ। ਹੁਣ ਤੱਕ ਮਿਲੀ ਕਿ ਨਹੀਂ ਮਿਲੀ, ਉਹ ਸਾਰੇ ਜਿਵੇਂ ਆਪਦਾ ਰਵੱਈਆ ਰੱਖਦੇ ਉੱਥੋਂ ਪਤਾ ਲੱਗ ਜਾਂਦਾ। ਉਦੋਂ ਇੱਕ ਨੈਰੇਟਿਵ ਇਹ ਚੱਲਿਆ ਕਿ ਅਫਸਰਸ਼ਾਹੀ ਇਸ ਕਰਕੇ ਇਹਨਾਂ ਦੇ ਕਾਬੂ 'ਚ ਨਹੀਂ, ਨਵੇਂ ਨਵੇਂ ਨੇ, ਸਿੱਖ ਜਾਣਗੇ। ਪਰ ਹੁਣ ਤੇ ਕਾਫੀ ਸਮਾਂ ਹੋ ਗਿਆ, ਅਜੇ ਵੀ ਉਹ ਪ੍ਰਭਾਵ ਸਰਕਾਰੀ ਪੱਧਰ ਦੇ ਉੱਤੇ ਜਾਂ ਸਰਕਾਰ ਦੇ ਸਮੁੱਚੇ ਪੱਧਰ ਦੇ ਉੱਤੇ ਉਸ ਤਰ੍ਹਾਂ ਦਾ ਅਫਸਰਸ਼ਾਹੀ ਤੇ ਕਿਉਂ ਨਹੀਂ ਪਿਆ? ਆਪੋਜੀਸ਼ਨ ਦਾ ਤਾਂ ਮੰਨ ਲਿਆ, ਚਾਹੇ ਉਹ ਸਾਬਕਾ ਕੈਬਨਿਟ ਮੰਤਰੀ ਜਾਂ ਮੌਜੂਦਾ ਵਿਧਾਇਕ ਨੇ ਅਰੁਣਾ ਚੌਧਰੀ, ਉਹਨਾਂ ਨੇ SSP ਦੇ ਖਿਲਾਫ ਸ਼ਿਕਾਇਤ ਦਿੱਤੀ, ਕੰਮ ਨਹੀਂ ਹੋਇਆ ਹੋਏਗਾ, ਮੰਨ ਸਕਦੇ ਹਾਂ। ਸੁਖਵਿੰਦਰ ਕੋਟਲੀ ਦੀ SDM ਗੱਲ ਨਹੀਂ ਸੁਣ ਰਹੇ, ਇਹ ਵੀ ਇੱਕ ਮੰਨਿਆ ਜਾ ਸਕਦਾ ਹੈ। ਪਰ ਇੱਥੇ ਤੇ ਸੱਤਾ ਧਿਰ ਦੇ ਜਿਹੜੇ ਨੇ ਨੁਮਾਇੰਦੇ, ਇੱਥੋਂ ਤੱਕ ਕਿ ਕੈਬਨਿਟ ਮੰਤਰੀ Kuldeep Singh Dhaliwal ਕਿੰਨੇ ਔਖੇ ਹੋਏ SDM ਨਾਲ ਕਿ ਤੁਸੀਂ ਚੰਗੇ ਬੰਦੇ ਹੋ, ਚੁਣੇ ਹੋਏ ਨੁਮਾਇੰਦੇ ਨਾਲ ਬਹਿਸ ਕਰੀ ਜਾਂਦੇ ਹੋ, ਲੋਕਾਂ ਦਾ ਕੀ ਹਾਲ ਕਰਦੇ ਹੋਵੋਗੇ। ਇਹ ਵੀ ਗੱਲਾਂ ਆਈਆਂ, ਅੱਜ ਤੱਕ ਇਹ ਗੱਲਾਂ ਆ ਰਹੀਆਂ ਸਾਹਮਣੇ।
ਦੇਖੋ, ਪਹਿਲੀ ਗੱਲ ਤਾਂ ਇਹ ਹੈ ਵੀ ਮੰਤਰੀ ਨੂੰ ਇਸ ਤਰ੍ਹਾਂ ਦੀ ਗੱਲ ਸ਼ੋਭਾ ਨਹੀਂ ਦਿੰਦੀ ਵੀ ਉਹ ਇੱਕ ਆਫੀਸਰ ਨਾਲ ਵੀਡੀਓ ਕਾਲ ਕਰਕੇ ਉਸ ਵੀਡੀਓ ਨੂੰ ਜਨਤਕ ਕਰਦਾ ਹੈ। ਇਹਦੇ ਚ ਜਲੂਸ ਕਿਹਦਾ ਨਿਕਲਦਾ ਹੈ? ਇਹਦੇ ਚ ਉਸ ਆਫੀਸਰ ਦਾ ਨਿਕਲਦਾ, ਉਸ ਸਰਕਾਰ ਦਾ ਨਿਕਲਦਾ ਜਿਸ ਸਰਕਾਰ ਦੇ ਵਿੱਚ ਉਹ ਮੰਤਰੀ ਹੈ। ਮੰਤਰੀ ਬਹੁਤ ਵੱਡੀ ਪਦਵੀ ਹੁੰਦੀ ਹੈ ਜੀ। ਦੂਸਰੀ ਗੱਲ ਜਿਹੜੀ ਤੁਸੀਂ ਦੇਖਦੇ ਹੋ ਵੀ ਨੋ, ਬਿਨਾਂ ਸ਼ੱਕ ਇੱਕ ਵਾਰੀ ਸਾਡੇ ਚੀਫ ਮਿਨਿਸਟਰ ਮਾਨ ਸਾਹਿਬ ਨੂੰ ਵੀ ਕਹਿਣਾ ਪਿਆ ਸੀ ਵੀ ਹੁਣ ਸਰਕਾਰ ਜਿਹੜੀ ਹੈ ਉਹ ਤੁਹਾਡੀ ਹੈ, ਉਹ ਆਪੋਜੀਸ਼ਨ ਦੀ ਸਰਕਾਰ ਨਹੀਂ, ਆਪੋਜੀਸ਼ਨ ਵਾਂਗੂ ਨਾ ਵਿਚਰੋ। ਤੁਸੀਂ ਸ਼ੁਰੂ ਸ਼ੁਰੂ ਚ ਦੇਖਿਆ ਹੋਊ ਕਿੰਨੇ ਕੰਟਰੋਵਰਸੀ ਜਿਹੜੀ ਹੈ ਕ੍ਰੀਏਟ ਕੀਤੀ ਗਈ, ਜੋੜੇ ਮਾਜਰਾ ਜਿਹੜੇ ਚਲੇ ਜਾਂਦੇ ਨੇ ਉਹ ਵਾਈਸ ਚਾਂਸਲਰ ਨੂੰ ਬੈੱਡ ਤੇ ਪਾ ਲੈਂਦੇ ਨੇ
ਜੀ,
ਤੇ ਕੋਈ ਸਕੂਲ ਚੈੱਕ ਕਰਨ ਚਲਾ ਜਾਂਦਾ ਹੈ, ਕੋਈ ਹਸਪਤਾਲ ਚੈੱਕ ਕਰਨ ਚਲਾ ਜਾਂਦਾ ਹੈ। ਕਿਸ ਤਰ੍ਹਾਂ ਦਾ ਜਿਹੜਾ ਅਸੀਂ ਦੌਰ ਦੌਰਾ ਉਹ ਦੇਖਿਆ। ਫਿਰ ਹੌਲੀ ਹੌਲੀ ਉਸ ਤਰ੍ਹਾਂ ਦੀਆਂ ਐਕਟੀਵਿਟੀ ਜਿਹੜੀਆਂ ਉਹ ਬੰਦ ਹੋਈਆਂ, ਪਤਾ ਨਹੀਂ ਉੱਪਰੋਂ ਕਿਸੇ ਨੇ ਝਿੜਕਿਆ, ਪਤਾ ਨਹੀਂ ਸਮਝਾਇਆ, ਪਤਾ ਨਹੀਂ ਕੀ ਕਲਾਸ ਲਾਈ ਜਾਂ ਟ੍ਰੇਨਿੰਗ ਦਿੱਤੀ। ਅਜੇ ਵੀ ਇਹ ਲੱਗਦਾ ਵੀ ਟ੍ਰੇਨਿੰਗ ਜਿਹੜੀ ਹੈ ਉਹ ਦੋਨੇ ਪਾਸੇ ਜ਼ਰੂਰੀ ਹੈ, ਅਫਸਰਾਂ ਲਈ ਵੀ ਜ਼ਰੂਰੀ ਹੈ ਵੀ ਜਿਹੜੇ ਲੋਕ ਤੁਹਾਡੇ ਕੋਲ ਆਉਂਦੇ ਨੇ। ਸਾਨੂੰ ਤਾਂ ਕਈ ਵਾਰੀ ਇਸ ਗੱਲ ਦੇ ਵੀ ਹੁੰਦੀ ਹੈ ਵੀ ਜੇ ਚੰਡੀਗੜ੍ਹ ਵੀ ਲੋਕ ਆਉਂਦੇ ਨੇ, ਚੰਡੀਗੜ੍ਹ ਵੀ ਕਿਸੇ ਜ਼ਿਲ੍ਹੇ ਦਾ ਬੰਦਾ ਕੰਮ ਕੋਈ DC ਤੱਕ ਹੁੰਦਾ, ਉਹ ਚੰਡੀਗੜ੍ਹ ਵੀ ਕਿਉਂ ਆਉਂਦਾ? ਉਹ ਸਰਕਾਰ ਲਈ ਉਹ ਫਿੱਟ ਲਾਉਣ ਦੀ ਗੱਲ ਹੈ। ਉਸ DC ਨੂੰ, ਉਸ SSP ਨੂੰ ਕਿਹਾ ਜਾਵੇ ਵੀ ਜੇ ਤੇਰੇ ਜ਼ਿਲ੍ਹੇ ਦਾ ਬੰਦਾ ਇੱਥੇ ਆ ਗਿਆ ਤਾਂ ਤੇਰੀ ਖੈਰ ਨਹੀਂ। ਲੋਕ ਕਿਉਂ ਆਉਣ, ਲੋਕ ਕਿਉਂ ਦਰ ਦਰ ਧੱਕੇ ਖਾਣ, ਕਿਉਂ ਲੋਕ ਮੰਤਰੀਆਂ ਕੋਲ ਜਾਣ, ਕਿਉਂ MLA ਕੋਲ ਜਾਣ? ਤੁਹਾਡੇ ਯਾਦ ਹੋਊ ਜਦੋਂ ਕਾਂਗਰਸ ਦੀ ਸਰਕਾਰ ਸੀ, ਫਾਜ਼ਿਲਕੇ ਦਾ ਇੱਕ MLA ਇੱਕ SHO ਨੂੰ ਜਾਂ DSP ਨੂੰ ਧਮਕੀਆਂ ਦੇਈ ਜਾਂਦਾ ਸੀ ਫਿਰੋਜ਼ਪੁਰ ਜ਼ਿਲ੍ਹੇ ਦਾ ਇੱਕ MLA ਜਿਹੜਾ ਉਹ ਸਟੇਜ ਤੋਂ ਧਮਕੀਆਂ ਦਿੰਦਾ ਸੀ ਵੀ ਅਫਸਰ ਸਾਡੀਆਂ ਸੁਣਦੇ ਨਹੀਂ।
ਜੀ।
ਗੱਲ ਤਾਂ ਉਹ ਸਿੱਧਾ ਟਾਰਗੇਟ ਕਰ ਰਿਹਾ ਸੀ ਉਹ ਚੀਫ ਮਿਨਿਸਟਰ ਨੂੰ।
ਅਸਲ 'ਚ ਕਈ ਵਾਰੀ ਇਹ ਵੀ ਹੁੰਦਾ ਵੀ ਕਹੀਂ ਪੇ ਨਿਗਾਹੇ ਕਹੀਂ ਪੇ ਨਿਸ਼ਾਨੇ ਵਾਲਾ ਕੰਮ ਵੀ ਹੁੰਦਾ ਹੈਗਾ। ਉਹਨਾਂ ਨੇ ਕੰਮ ਕਢਾਉਣੇ ਹੁੰਦੇ ਆ ਕਿਸੇ ਹੋਰ ਤੋਂ, ਕਿਸੇ ਸੀਨੀਅਰ IAS ਅਫਸਰ ਤੋਂ, ਕਿਸੇ DGP ਤੋਂ, ਕਿਸੇ FCR ਤੋਂ, FCD ਤੋਂ, ਚੀਫ ਮਿਨਿਸਟਰ ਤੋਂ ਜਾਂ ਕਿਸੇ ਹੋਰ ਮਿਨਿਸਟਰ ਤੋਂ, ਫਿਰ ਉਸ ਦੇ ਬਹਾਨੇ ਜਿਹੜਾ ਉਹ ਟਾਰਗੇਟ ਵੀ ਕੀਤਾ ਜਾਂਦਾ ਹੈਗਾ। ਪਰ ਜਦੋਂ ਅਸੀਂ ਕਹਿ ਲਈਏ ਵੀ ਜਮਹੂਰੀਅਤ ਦੇ ਵਿੱਚ ਇਹ ਜਿਹੜਾ ਰੁਝਾਨ ਹੈ ਬਹੁਤ ਖਤਰਨਾਕ ਹੈਗਾ। ਤੁਸੀਂ ਹੁਣ ਦੂਰ ਨਾ ਜਾਓ, ਪੰਜਾਬ ਵਿਧਾਨ ਸਭਾ ਦੇ ਸਪੀਕਰ ਜਿਹੜੇ ਹੈ ਸਾਡੇ ਕੁਲਤਾਰ ਸਿੰਘ ਸੰਧਵਾਂ, ਚੱਲਦੇ vidhan sabha session ਦੇ ਵਿੱਚ ਆਪਣੀ ਸੀਟ ਤੇ ਬੈਠਿਆਂ ਨੇ ਕਿਹਾ ਵੀ ਪੰਜਾਬ ਪੁਲਿਸ ਦੇ ਵਿੱਚ ਕਾਲੀਆਂ ਭੇਡਾਂ ਨੇ।
ਜੀ ਜੀ, ਬਿਲਕੁਲ।
ਉਹ ਨਾ ਕੋਈ ਭੇਡ, ਨਾ ਕੋਈ ਭੇਡੂ, ਨਾ ਕੋਈ ਬੱਕਰਾ, ਨਾ ਕੋਈ ਬੱਕਰੀ, ਹਜੇ ਤੱਕ ਕਿਸੇ ਨੂੰ ਪਤਾ ਨਹੀਂ ਲੱਗਿਆ ਕਿੰਨੀਆਂ ਕੁ ਨੇ, ਕੌਣ ਨੇ, ਕੀ ਨੇ, ਹਜੇ ਤੱਕ ਤਾਂ ਕੋਈ ਗੱਲਬਾਤ ਸਾਹਮਣੇ ਜਿਹੜੀ ਆ ਉਹ ਨਹੀਂ ਆਈ। ਤੇ ਜੇ ਕਿਸੇ ਦਾ ਪਤਾ ਵੀ ਲੱਗਿਆ, ਗੁਰਸ਼ੇਰ ਸੰਧੂ ਵਰਗਾ, ਉਹ ਵਿਚਾਰਾ ਫੜਿਆ ਹੀ ਨਹੀਂ ਗਿਆ ਅਜੇ ਤੱਕ ਜਿਹੜਾ ਕੋਈ ਸਾਹਮਣੇ ਆਇਆ ਸੀ। ਹੁਣ ਉਹਨਾਂ ਨੇ ਇੱਕ ਥਾਣੇਦਾਰ ਤੇ ਸ਼ਰੇਆਮ ਜਿਹੜੇ ਆ ਉਹ ਐਲੀਗੇਸ਼ਨ ਲਾਏ, DGP ਨੂੰ ਤਲਬ ਕਰਨ ਦਾ ਜਿਹੜਾ ਆਰਡਰ ਪਹਿਲਾਂ ਦੇਤਾ, ਫਿਰ ਵਾਪਸ ਲੈ ਲਿਆ। ਸਿਮਿਲਰਲੀ ਤੁਸੀਂ ਦੇਖੋ ਵੀ ਕੁਲਵੰਤ ਸਿੰਘ ਪੰਡੋਰੀ ਇੱਕ ਤਹਿਸੀਲਦਾਰ ਦੇ ਖਿਲਾਫ ਕੰਪਲੇਂਟ ਕਰਦੇ ਨੇਗੇ। ਅੱਜ ਜਿਵੇਂ ਤੁਸੀਂ ਦੱਸਿਆ MLA ਜਿਹੜੇ ਆ ਇਹ ਆਦਮਪੁਰ ਨੇ ਕੰਪਲੇਂਟ ਕੀਤੀ ਹੈਗੀ। ਮਤਲਬ ਜਿਹੜਾ ਇਹ ਗੱਲ ਇਹ ਹੁੰਦੀ ਹੈ ਵੀ ਜੇ ਕਈ ਵਾਰੀ ਦੂਜਾ ਪੱਖ ਵੀ ਹੁੰਦਾ ਹੈ, ਸੰਦੀਪ ਤੁਹਾਡੇ ਯਾਦ ਹੋਊ, ਜਦੋਂ ਆਫੀਸਰਸ ਨੂੰ ਪੁੱਛੀਦਾ ਨਾ ਉਹ ਕੁਝ ਹੋਰ ਨਿਕਲਦਾ ਹੈ। ਮੈਨੂੰ ਯਾਦ ਹੈ ਉਹ ਆਪਣੇ ਸਪੀਕਰ ਨਹੀਂ ਰਹੇ, ਫੌਤ ਹੋ ਗਏ ਨਿਰਮਲ ਸਿੰਘ ਕਾਹਲੋਂ, ਉਦੋਂ ਬੜੇ ਕਿੱਸੇ ਮਸ਼ਹੂਰ ਹੁੰਦੇ ਸੀ ਵੀ ਫਾਈਨਾਂਸ ਸੈਕਟਰੀ ਨੂੰ ਵੀ ਸੰਮਣ ਕਰ ਲਿਆ ਸੀ ਉਹਨਾਂ ਨੇ, ਕੋਈ ਬਿੱਲ ਬੁੱਲ ਦਾ ਪੰਗਾ ਸੀ, ਕੋਈ ਬਿੱਲ ਕਲੀਅਰ ਨਹੀਂ ਸੀ ਕੀਤਾ, ਪਤਾ ਨਹੀਂ ਕੀ ਸੀ। ਕਦੇ DC Ludhiana ਨੂੰ ਸੰਮਣ ਕਰ ਲਿਆ ਜਾਂਦਾ ਸੀ, ਕਦੇ DC Amritsar ਨੂੰ ਸੰਮਣ ਕਰ ਲਿਆ ਜਾਂਦਾ ਸੀ, ਕਾਹਨ ਸਿੰਘ ਪੰਨੂ ਨੂੰ, ਮੈਨੂੰ ਯਾਦ ਹੈ ਉਹ ਸਾਰਾ। ਮਤਲਬ ਜਿਹੜਾ ਇਹ ਇੱਕ ਪ੍ਰਿਵਿਲੇਜ ਹੈ ਉਹ ਕਿਸ ਕਿਸ ਹੱਦ ਤੱਕ ਪ੍ਰਿਵਿਲੇਜ ਹੈ ਇਹ ਵੀ ਹੈ। ਤੁਹਾਡੇ ਇਹ ਵੀ ਯਾਦ ਹੋਊ ਪਿੱਛੇ ਜੇ ਇੱਕ ਕੁਝ ਦਿਨ ਕੱਲ੍ਹ ਪਰਸੋਂ ਮੈਂ ਹਰਿਆਣੇ ਦੀਆਂ ਖਬਰਾਂ ਪੜ੍ਹ ਰਿਹਾ ਸੀ ਕਿ ਹਰਿਆਣੇ ਦਾ ਇੱਕ MLA ਜਿਹੜਾ ਉਹ ਕੰਪਲੇਂਟ ਕਰ ਰਿਹਾ ਵੀ ਮੇਰੀ ਫੋਨ ਕਾਲ ਨਹੀਂ ਸੁਣਿਆ ਕਿਸੇ ਆਫੀਸਰ ਨੇ, ਉਹਦੀ ਕੰਪਲੇਂਟ ਹੋ ਰਹੀ ਹੈ। ਐਸੇ ਤਰ੍ਹਾਂ ਬੱਦੀ ਦੀ ਇੱਕ ਪੁਲਿਸ ਅਫਸਰ ਸੀਗੀ, ਉਹਦੇ ਮਤਲਬ ਇਹ ਕਹਿਣਾ ਤੁਸੀਂ ਰੁਝਾਨ ਜਿਹੜਾ ਤੁਸੀਂ ਹਰਿਆਣਾ ਹਿਮਾਚਲ ਦੀਆਂ ਮੈਂ ਤੁਹਾਨੂੰ ਉਦਾਹਰਨਾਂ ਦੇ ਰਿਹਾ, ਪੰਜਾਬ ਸਮੇਤ ਕਿਵੇਂ ਕਿੰਨੀ ਬਿਮਾਰੀ ਜਿਹੜੀ ਹੈ ਇਹ ਫੈਲੀ ਹੋਈ ਹੈ। ਉਹਦਾ ਕਾਰਨ ਇਹੀ ਹੈ ਵੀ ਬੰਦੇ ਆਪ ਦਾ ਕੰਮ ਛੱਡ ਕੇ ਜਿਹੜੇ ਆ ਹੋਰ ਕੰਮਾਂ ਤੇ ਲੱਗੇ ਹੋਏ ਨੇ। ਬਿਊਰੋਕ੍ਰੇਸੀ ਹੈ ਉਹ ਵੀ ਇਹ ਚਾਹੁੰਦੀ ਹੈ ਵੀ ਜੇ ਕੋਈ ਅਫਸਰ ਕਹੂਗਾ ਤਾਂ ਕੰਮ ਕਰਾਂਗੇ। ਈਵਨ ਕਿ ਇੱਥੋਂ ਤੱਕ ਵੀ ਸੁਣਿਆ ਮੈਂ ਕਈ ਵਾਰੀ ਅਫਸਰ ਇਹ ਵੀ ਕਹਿੰਦੇ ਸੀ, ਕਹਿੰਦੇ ਵੀ ਪੁਲਿਸ ਵਾਲੇ ਨਾਲੇ ਪੈਸੇ ਲੈਣੇ ਹੁੰਦੇ ਸੀ, ਕਹਿੰਦੇ ਵੀ ਮਾੜਾ ਜਿਹਾ MLA ਸਾਹਿਬ ਤੋਂ ਕਹਾ ਦੇ ਕੰਮ ਤਾਂ ਤੇਰਾ ਕਰ ਹੀ ਦੇਊਂਗਾ। ਵੀ ਹੁਣ ਇਹ ਜਿਹੜਾ ਹੈ ਨਾ ਇਹ ਐਡਾ ਗੁੰਝਲਦਾਰ ਮਸਲਾ ਹੈ ਵੀ MLA ਦੇ ਮੰਤਰੀ ਦੇ ਕਹਿਣ ਤੇ ਕੰਮ ਹੁੰਦਾ ਹੈ ਨਹੀਂ ਹੁੰਦਾ, ਕਿਸ ਤਰ੍ਹਾਂ ਦਾ ਕੰਮ ਹੈ, ਕਿਸ ਤਰ੍ਹਾਂ ਦੀ ਅੱਟੀ ਸੱਟੀ ਹੈ, ਕੀ ਹੈ। ਬੜਾ ਸਭ ਤੋਂ ਵੱਡੀ ਗੱਲ ਜਿਹੜੀ ਗੱਲ ਤੁਸੀਂ ਕਹੀ ਵੀ MLA ਮੰਤਰੀਆਂ ਨੂੰ ਟ੍ਰੇਨਿੰਗ ਜ਼ਰੂਰ ਹੋਣੀ ਚਾਹੀਦੀ ਹੈ, ਕਿਸ ਤਰ੍ਹਾਂ ਦੇ ਉਹਨਾਂ ਨੇ ਕੰਮ ਕਰਾਉਣੇ ਨੇ, ਲੋਕ ਪੱਖੀ ਕੰਮ ਕਰਾਉਣੇ ਨੇ, ਲੋਕ ਵਿਰੋਧੀ ਕੰਮ ਕਰਾਉਣੇ ਨੇ। ਅੱਜ ਕੱਲ੍ਹ ਪੰਜਾਬ ਕਿੰਨੀਆਂ ਸਮੱਸਿਆਵਾਂ ਚੋਂ ਘਿਰਦਾ ਜਾ ਰਿਹਾ ਹੈ, ਗੈਂਗਸਟਰ ਇੱਥੇ ਹਾਵੀ ਹੋਏ ਪਏ ਨੇ, ਨਸ਼ਾ।
ਤੁਸੀਂ ਕਾਫੀ ਉਦਾਹਰਨਾਂ ਦੇ ਦਿੱਤੀਆਂ, ਪੁਰਾਣੀਆਂ ਵੀ, ਨਵੀਆਂ ਵੀ, ਤਾਜ਼ੇ ਮਸਲੇ ਵੀ। ਇਹਦਾ ਮਤਲਬ
ਕੰਮ ਕਰਾਉਣੇ ਨੇ, ਪਰ ਇਹਦੇ ਵੀ ਪਤਾ ਲੱਗੇ ਨਾ।
ਜੀ, ਨੁਕਸ ਦੋਵਾਂ ਪਾਸੇ ਹੀ ਹੈ, ਮਤਲਬ ਅਫਸਰਸ਼ਾਹੀ ਵਾਲੇ ਪਾਸੇ ਵੀ ਹੈ ਤੇ ਰਾਜਨੀਤਿਕ ਬੰਦਿਆਂ 'ਚ ਵੀ ਹੈ।
ਮੈਂ ਮੰਨੂਗਾ ਜੀ ਦੋਨੇ ਪਾਸੇ ਨੁਕਸ ਹੈ। ਅਫਸਰ ਜਾ ਕੇ ਗੋਡੇ ਟੇਕਦੇ ਨੇ, ਅਫਸਰ ਜਾ ਕੇ ਪੋਸਟਿੰਗ ਲੈਂਦੇ ਨੇ, ਪਹਿਲਾਂ ਕਾਣੇ ਹੁੰਦੇ ਨੇ, ਫਿਰ ਜਿਹੜੇ ਜੁੱਤੀਆਂ ਖਾਂਦੇ ਨੇ। ਮੈਜੋਰਟੀ ਅਫਸਰ, ਆਪਾਂ ਇਹ ਕਹਿ ਲਈਏ 100% ਨਹੀਂ ਲਾਗੂ ਹੁੰਦੀਆਂ ਇਹ ਗੱਲਾਂ ਸਾਰਿਆਂ ਤੇ, ਪਰ ਤੁਹਾਨੂੰ ਇਹੋ ਜਿਹੇ ਅਫਸਰ ਬਹੁਤ ਵੱਡੀ ਗਿਣਤੀ ਮਿਲ ਜਾਣਗੇ ਜਿਹੜੇ ਆਪਦੀ ਪੋਸਟਿੰਗ ਲਈ ਜਿਹੜੇ ਅਫਸਰਾਂ ਦੀਆਂ ਜਿਹੜੀਆਂ ਉਹ ਜਿਹੜੀ ਰਾਜਨੀਤਿਕ ਲੋਕਾਂ ਦੀ ਝੋਕੀ ਭਰਦੇ ਨੇਗੇ, ਉਹਨਾਂ ਦੇ ਥੱਲੇ ਲੱਗਦੇ ਨੇ, ਉਹਨਾਂ ਦੇ ਗੋਡੇ ਟੇਕਦੇ ਨੇ ਉੱਥੇ। ਜੀ।
ਇੱਕ ਉਦਾਹਰਨ ਦੀ ਮੋਹਰ ਤਾਂ ਖੁਦ ਹੀ ਲਾ ਦਿੱਤੀ ਸੀ ਕੁੰਵਰ ਵਿਜੇ ਪ੍ਰਤਾਪ ਦੀ, ਤੁਸੀਂ ਵੀ ਨੋਟ ਕੀਤੀ ਹੋਣੀ ਉਹਨਾਂ ਵੇਲਿਆਂ 'ਚ ਗੱਲ, ਸਭ ਨੂੰ ਯਾਦ ਹੋਣੀ ਹੈ ਕਿਉਂਕਿ ਕਾਫੀ ਬੋਲਦੇ ਆ ਕਿ ਉਹ ਕਹਿੰਦੇ ਕਿ ਇੱਕ ਰਾਜ ਸਭਾ ਮੈਂਬਰ ਹੈ, ਉਹਨਾਂ ਦੀ ਹਾਜ਼ਰੀ ਭਰਦੇ ਆ ਸਾਡੇ ਇਲਾਕੇ ਦੇ ਵੱਡੇ ਵੱਡੇ ਪੁਲਿਸ ਅਫਸਰ।
ਹਾਂ, ਤੁਸੀਂ ਹੁਣ ਉਹ ਯਾਦ ਕਰਾਤਾ। ਹੁਣ ਕੁੰਵਰ ਵਿਜੇ ਪ੍ਰਤਾਪ ਜਿਹੜੇ ਆ ਪੰਜਾਬ ਪੁਲਿਸ ਦੇ ਵਿੱਚ ਆਈਜੀ ਦੇ ਅਹੁਦੇ ਤੋਂ ਸੇਵਾ ਮੁਕਤੀ ਲੈ ਕੇ, ਅਗਾਊਂ ਸੇਵਾ ਮੁਕਤੀ ਲੈ ਕੇ ਉਹ ਆਮ ਆਦਮੀ ਪਾਰਟੀ 'ਚ ਸ਼ਾਮਲ ਹੋਏ।
ਜੀ।
ਤੁਸੀਂ ਦੇਖਿਆ ਹੋਊ, ਚਾਹੇ ਵਿਧਾਨ ਸਭਾ ਦਾ ਫੋਰਮ ਹੋਵੇ ਚਾਹੇ ਬਾਹਰਲਾ ਫੋਰਮ ਹੋਵੇ, ਉਹਨਾਂ ਨੇ ਬਹੁਤ ਸਾਰੇ ਮੁੱਦੇ ਜਿਹੜੇ ਆ ਉਹ ਐਡਰੈਸ ਕੀਤੇ, ਵੀ ਬਿਊਰੋਕ੍ਰੇਸੀ ਨੂੰ ਟਾਰਗੇਟ ਕੀਤਾ, ਖਾਸ ਕਰਕੇ ਪੁਲਿਸ ਆਫੀਸਰਸ ਨੂੰ ਟਾਰਗੇਟ ਕੀਤਾ। ਬੇਅਦਬੀ ਦੇ ਮਸਲੇ ਤੇ ਉਹਨਾਂ ਨੇ ਰਾਜਨੀਤਿਕ ਬੰਦਿਆਂ ਨੂੰ ਵੀ ਟਾਰਗੇਟ ਕੀਤਾ, ਪੁਲਿਸ ਆਫੀਸਰਸ ਨੂੰ ਵੀ ਟਾਰਗੇਟ ਕੀਤਾ।
ਜੀ।
ਦੇਖੋ, ਜੇ ਤਾਂ ਉਹਨਾਂ ਦੀਆਂ ਗੱਲਾਂ 'ਚ ਦਮ ਹੈ ਤਾਂ ਸਰਕਾਰ ਨੂੰ ਉਹਨਾਂ ਦੀਆਂ ਗੱਲਾਂ ਨੂੰ ਐਡਰੈਸ ਕਰਨਾ ਚਾਹੀਦਾ ਹੈਗਾ। ਜੇ ਦਮ ਨਹੀਂ ਹੈਗਾ ਤਾਂ ਵੀ ਕਹਿਣਾ ਚਾਹੀਦਾ ਵੀ ਸਾਡਾ ਐਮਐਲਏ ਭਾਈ ਝੂਠ ਬੋਲਦਾ ਹੈਗਾ।
ਹੂੰ, ਬਿਲਕੁਲ।
ਉਹ ਉੱਥੇ ਵੀ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਕਰਨਾ ਚਾਹੀਦਾ ਹੈ। ਜੇ ਉਹ ਐਮਐਲਏ ਸਾਹਿਬਾਨ ਜਿਹੜੇ ਸਾਬਕਾ ਆਈਜੀ ਨੇਗੇ, ਜੇ ਉਹ ਲੋਕਾਂ ਨੂੰ ਗੁੰਮਰਾਹ ਕਰ ਰਹੇ ਨੇ ਸਿਰਫ ਆਪਣੀ ਪਬਲਿਸਿਟੀ ਗੇਨ ਕਰਨ ਲਈ ਇਸ ਤਰ੍ਹਾਂ ਦੀ ਬਿਆਨਬਾਜ਼ੀ ਜਾਂ ਕਿਸੇ ਨੂੰ ਟਾਰਗੇਟ ਕਰ ਰਹੇ ਨੇ, ਤਾਂ ਉਹ ਵੀ ਜਨਤਾ ਦੇ ਸਾਹਮਣੇ ਜਿਹੜਾ ਉਹ ਰੱਖਣਾ ਸਰਕਾਰ ਦੀ ਡਿਊਟੀ ਹੈ। ਵਿਧਾਨ ਸਭਾ ਵਰਗੇ ਫੋਰਮ ਦੇ ਵਿੱਚ ਉਹ ਬੋਲਦੇ ਨੇਗੇ। ਇਸ ਲਈ ਸਰਕਾਰਾਂ ਨੂੰ ਇਹ ਚਾਹੀਦਾ ਹੈ ਵੀ ਜੇ ਕੋਈ ਐਮਐਲਏ ਆਪਦੇ ਨਿੱਜੀ ਹਿੱਤ ਲਈ ਜਾਂ ਜਿਹੜਾ ਅਸੀਂ ਕਹਿ ਲਈਏ ਵੀ ਪਰਸਨਲ ਮੋਟਿਵ ਲਈ ਇਹ ਕਰ ਰਿਹਾ ਹੈ, ਉਹਨੂੰ ਨੰਗਾ ਕਰਨਾ ਚਾਹੀਦਾ ਹੈ। ਜੇ ਜਨਤਕ ਮੁੱਦੇ ਲਈ ਕਰਦਾ ਤਾਂ ਲੋਕਾਂ ਦੇ ਕੰਮ ਹੋਣੇ ਚਾਹੀਦੇ ਨੇਗੇ। ਉਹ ਉਸ ਬੰਦੇ ਨੂੰ ਵੀ ਜਿਹੜੇ ਉਹ ਤੱਥਾਂ ਸਮੇਤ ਜਿਹੜੀ ਹੈ ਉਹ ਲੋਕਾਂ ਨੂੰ ਰੱਖਣੇ, ਫਲਾਣਾ ਸਿੰਘ ਨੂੰ ਮੈਂ ਦਰਸ਼ਨ ਸਿੰਘ ਨੂੰ ਭੇਜਿਆ ਸੀ, ਉਹਦਾ ਆਹ ਕੰਮ ਸੀ, ਇੰਨੇ ਦਿਨਾਂ 'ਚ ਕੰਮ ਹੋਣਾ ਬਣਦਾ ਸੀ, ਇਹ ਐਸਐਸਡੀਐਮ ਨੇ, ਇਸ ਤਹਿਸੀਲਦਾਰ ਨੇ, ਇਸ ਬੀਡੀਓ ਨੇ ਇਹਦਾ ਕੰਮ ਨਹੀਂ ਕੀਤਾ, ਇਹਦੇ ਖਿਲਾਫ ਕਾਰਵਾਈ ਕੀਤੀ ਜਾਵੇ।
ਹੂੰ।
ਤਾਂ ਉਹ ਜਿਹੜੇ ਫੈਕਚੁਅਲ ਜਿਹੜੀ ਉਹ ਗੱਲ ਸਾਹਮਣੇ।
ਜੀ।
ਹੁਣ ਤੁਸੀਂ ਵੇਗ ਜਿਹੀ ਗੱਲ ਵੀ ਬੰਦਾ ਭੇਜ ਰਿਹਾ, 2 ਮਿੰਟ ਦੇ ਵਿੱਚ ਕੰਮ ਹੋਣਾ ਚਾਹੀਦਾ, ਕੰਮ ਕਿਹੋ ਜਿਹਾ ਹੈ ਸਿੱਧਾ ਦੱਸੋ ਵੀ ਆਹ ਭਾਈ ਇੰਨੇ ਦਿਨ ਹੋ ਗਏ, ਇਹਦਾ ਬਰਥ ਸਰਟੀਫਿਕੇਟ ਨਹੀਂ ਰਿਲੀਜ਼ ਹੋ ਰਿਹਾ, ਇਹਦੀ ਫਰਦ ਨਹੀਂ ਇਹਨੂੰ ਮਿਲ ਰਹੀ, ਇਹਨੂੰ ਕੀ ਨਹੀਂ ਹੋ ਰਿਹਾ ਕੰਮ ਉਹਦਾ, ਇਹਨੂੰ ਜਾਤੀ ਸਰਟੀਫਿਕੇਟ ਨਹੀਂ ਮਿਲ ਰਿਹਾ, ਕਿਸ ਤਰ੍ਹਾਂ ਦਾ ਕੰਮ ਨਹੀਂ ਹੋ ਰਿਹਾ, ਕੰਮ ਪਤਾ ਲੱਗੇ ਵੀ ਪੈਸੇ ਤੋਂ ਬਿਨਾਂ ਇਹਦੀ ਰਜਿਸਟਰੀ ਨਹੀਂ ਹੋ ਰਹੀ ਜਾਂ ਇਹਨੂੰ ਕੀ ਨਹੀਂ ਹੋ ਰਿਹਾ।
ਹੂੰ। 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 ਹੂੰ।
ਉਹ ਗੱਲ ਤਾਂ ਪਤਾ ਲੱਗਣਾ ਚਾਹੀਦਾ ਲੋਕਾਂ ਨੂੰ ਵੀ ਕੀ ਨਹੀਂ ਹੋ ਰਿਹਾ, ਕੰਮ ਕੀ ਹੈ।
ਜੀ।
ਤਾਂ ਦੇਖਦੇ ਆਂ ਇਹ ਅਫਸਰਸ਼ਾਹੀ ਤੇ ਰਾਜਨੀਤਿਕ ਲੋਕਾਂ ਦਾ ਤਾਲਮੇਲ ਵਾਲੀ ਗੱਲ ਜਾਂ ਸੂਈ ਕਦੋਂ ਸਹੀ ਥਾਂ ਦੇ ਉੱਤੇ ਟਿਕਦੀ ਆ ਕੇ। ਇੱਕ ਮਸਲਾ ਬੜਾ ਚਰਚਾ ਦਾ ਵਿਸ਼ਾ ਬਣ ਗਿਆ, ਆਪਾਂ ਪਹਿਲਾਂ ਵੀ ਇੱਕ ਦਫਾ ਗੱਲ ਕੀਤੀ। jaswant singh khalra ਉਹ ਹਸਤੀ ਹੈ ਪੰਜਾਬ ਦੀ ਜਿਹੜੀ ਕਿ ਪੰਜਾਬ ਦੇ ਵਿੱਚ ਨਹੀਂ, ਪੂਰੇ ਦੁਨੀਆ ਦੇ ਵਿੱਚ ਇੱਕ ਸੁਨੇਹਾ ਲੈ ਕੇ ਜਾਂਦੇ। ਉਹਨਾਂ ਦਾ ਇੱਕ ਅਖੀਰਲਾ ਭਾਸ਼ਣ ਹੈ ਜਿਹੜਾ ਬੜਾ YouTube ਤੇ ਦੇਖਿਆ ਜਾਂਦਾ, ਜਿਹੜਾ ਉਹਨਾਂ ਨੇ ਸ਼ਾਇਦ ਕੈਨੇਡਾ 'ਚ ਦਿੱਤਾ ਸੀ, ਮਨੁੱਖੀ ਅਧਿਕਾਰਾਂ ਦੀ ਅਗਵਾਈ ਕਰਨ ਦੀ ਗੱਲ ਕਰਦੇ ਸੀ। ਉਹਨਾਂ ਦੀ ਜ਼ਿੰਦਗੀ ਤੇ ਜਦੋਂ ਕੋਈ ਫਿਲਮਾਂਕਨ ਕਰਨਾ ਚਾਹੁੰਦਾ, ਉਹ ਕਹਾਣੀਆਂ ਦੱਸਣਾ ਚਾਹੁੰਦਾ, ਤਾਂ ਹੈਰਾਨੀ ਦੀ ਗੱਲ ਇਹ ਹੈ ਕਿ ਪੂਰੀ ਦੁਨੀਆ 'ਚ ਤਾਂ ਬਿਨਾਂ ਕੱਟ ਤੋਂ ਦਿਖਾਇਆ ਜਾ ਰਿਹਾ, ਪਰ ਭਾਰਤ ਪੰਜਾਬ ਦੇ ਅੰਦਰ ਕੋਈ ਦੇਖ ਨਾ ਲਵੇ, ਉਹ ਕਹਾਣੀ ਜਾਣ ਨਾ ਲਵੇ, ਰੋਕਾਂ ਟੋਕਾਂ ਬਹੁਤ ਨੇ। ਦਲਜੀਤ ਦੋਸਾਂਝ ਨੂੰ ਬੋਲਣਾ ਪੈ ਰਿਹਾ, ਜਸਵੰਤ ਸਿੰਘ ਖਾਲੜਾ ਦੇ ਪਰਿਵਾਰ ਨੂੰ ਬੋਲਣਾ ਪੈ ਰਿਹਾ, ਹੋਰ ਬਹੁਤ ਸਾਰੇ ਲੋਕ ਬੋਲ ਰਹੇ ਨੇ। ਇਹੋ ਜਿਹੀ ਕਿਹੜੀ ਗੱਲ ਹੈ? ਜਸਵੰਤ ਸਿੰਘ ਖਾਲੜਾ ਖੌਫ ਕਿਵੇਂ ਬਣ ਗਿਆ, ਖੌਫ ਦਾ ਨਾਮ ਕਿਵੇਂ ਬਣ ਗਿਆ ਅਸਲ ਦੇ ਵਿੱਚ?
ਦੇਖੋ ਸੰਦੀਪ, ਆਪਾਂ ਨੂੰ ਸਾਰਿਆਂ ਨੂੰ ਪਤਾ ਹੈ, ਤੁਸੀਂ ਤਾਂ ਸਾਡੇ ਨਾਲੋਂ ਛੋਟੇ ਸੀਗੇ, ਪੰਜਾਬ ਨੇ 15-20 ਸਾਲ ਬੜਾ ਜਿਹੜਾ ਉਹ ਆਪਣੇ ਪਿੰਡੇ ਤੇ ਸੰਤਾਪ ਹੰਢਾਇਆ ਹੈ।
ਜੀ।
ਪੰਜਾਬ ਬਹੁਤ ਲਹੂ ਲੁਹਾਨ ਹੋਇਆ ਹੈ। ਮੈਨੂੰ ਲੱਗਦਾ ਵੀ ਪੰਜਾਬ ਇੱਕ ਐਸੀ ਧਰਤੀ ਹੈ ਵੀ ਜਿੱਥੇ ਸਭ ਤੋਂ ਵੱਧ ਖੂਨ ਖਰਾਬਾ ਹੋਇਆ ਹੈ।
ਹੂੰ।
ਅਸੀਂ ਚਾਹੇ ਮੁਗਲਾਂ ਵੇਲੇ ਤੋਂ ਲੈ ਲਈਏ, ਛੋਟਾ ਘੱਲੂਘਾਰਾ, ਵੱਡਾ ਘੱਲੂਘਾਰਾ, 1947 ਦਾ ਜਿਹੜਾ ਉਹ ਕਤਲੇਆਮ, ਸਿੱਖਾਂ ਦੇ ਸਿੰਘਾਂ ਦੇ ਜਿਹੜੇ ਉਹ ਸਿਰਾਂ ਦੇ ਮੁੱਲ ਪੈਂਦੇ ਹੁੰਦੇ ਸੀ ਅਬਦਾਲੀ ਵੇਲੇ, ਅਸੀਂ ਉਹ ਵੀ ਦੌਰ ਦੇ ਇਸ ਧਰਤੀ ਤੇ ਹੋਇਆ। ਪਾਣੀਪਤ ਦੀ ਜੰਗ ਜਿਹੜੀ ਹੈ ਇੱਥੇ ਹੁੰਦੀ ਹੈਗੀ, ਮਹਾਭਾਰਤ ਜਿਹੜਾ ਇਸ ਖਿੱਤੇ 'ਚ ਹੁੰਦਾ ਹੈ, ਕਿੰਨੇ ਲੱਖਾਂ ਬੰਦਾ ਮਰਦਾ ਹੈ। ਤੇ ਉਸ ਤੋਂ ਬਾਅਦ ਨਕਸਲਾਈਟ ਮੂਵਮੈਂਟ ਦੇ ਵਿੱਚ ਝੂਠੇ ਪੁਲਿਸ ਮੁਕਾਬਲੇ, ਫੇਰ ਆ ਜਾਂਦਾ ਹੈ ਖਾੜਕੂਵਾਦ, ਅੱਤਵਾਦ ਦਾ ਦੌਰ, ਉਹਦੇ ਵਿੱਚ ਕਿੰਨਾ ਖੂਨ ਖਰਾਬਾ, ਬੇਦੋਸ਼ਾਂ ਦਾ ਖੂਨ ਵੀ ਡੁੱਲਿਆ, ਪੁਲਿਸ ਨੇ ਵੀ ਬੇਦੋਸ਼ਾਂ ਦਾ ਖੂਨ ਡੋਲਿਆ।
ਹੂੰ।
ਮਤਲਬ ਤੁਸੀਂ ਇਹ ਧਰਤੀ ਦਾ ਅੰਦਾਜ਼ਾ ਲਾਓ ਕਿੰਨਾ ਇੱਥੇ ਖੂਨ ਖਰਾਬਾ ਹੋਇਆ ਹੈ।
ਜੀ।
ਜਦੋਂ ਮਨੁੱਖੀ ਅਧਿਕਾਰਾਂ ਦੀ ਗੱਲ ਆਉਂਦੀ ਹੈ ਤਾਂ ਸਟੇਟ ਜਿਹੜੀ ਹੈ ਉਹਦਾ ਰਵੱਈਆ ਜਿਹੜਾ ਉਹ ਹੋਰ ਤਰ੍ਹਾਂ ਦਾ ਹੁੰਦਾ ਹੈਗਾ। ਹਾਲਾਂਕਿ ਜੇ ਅਸੀਂ ਦੇਖਿਆ ਜਾਵੇ ਤਾਂ ਜਿਹੜੀ ਜਸਵੰਤ ਸਿੰਘ ਖਾਲੜਾ ਨੇ 3 ਸ਼ਮਸ਼ਾਨ ਘਾਟਾਂ ਦੀ ਜਿਹੜੀ ਅਸੀਂ ਲਵਾਰਸ਼ ਕਹਿ ਕੇ ਜਿਹੜੀਆਂ ਲਾਸ਼ਾਂ ਦਾ ਸੰਸਕਾਰ ਕੀਤਾ ਗਿਆ ਸੀ ਸਿਸਟਮ ਵੱਲੋਂ, ਪੁਲਿਸ ਵੱਲੋਂ, ਸਰਕਾਰ ਵੱਲੋਂ, ਉਹਨਾਂ ਨੂੰ ਉਜਾਗਰ ਕੀਤਾ ਸੀ। ਉਹਦੀ ਜਿਹੜੀ ਇਨਕੁਆਇਰੀ CBI ਨੇ ਵੀ ਕੀਤੀ, ਨੈਸ਼ਨਲ ਹਿਊਮਨ ਰਾਈਟਸ ਕਮਿਸ਼ਨ ਨੇ ਵੀ ਕੀਤੀ, ਪੀੜਤ ਲੋਕਾਂ ਨੂੰ ਮੁਆਵਜ਼ਾ ਵੀ ਮਿਲਿਆ ਅਦਾਲਤਾਂ ਚੋਂ।
ਜੀ।
ਇਸ ਵੇਲੇ ਵੀ ਜਿਹੜਾ ਅਸੀਂ ਕਹਿ ਲਈਏ ਵੀ ਇਸ ਦਾ ਫੈਸਲੇ ਜਿਹੜੇ CBI ਅਦਾਲਤਾਂ ਸੁਣਾ ਰਹੀਆਂ ਨੇ, ਉਮਰ ਕੈਦ ਦੀਆਂ ਸਜ਼ਾਵਾਂ ਹੋ ਰਹੀਆਂ ਨੇ ਰਿਟਾਇਰ ਹੋਏ ਬੰਦਿਆਂ ਨੂੰ। ਇਹ ਸਾਰਾ ਕੁਝ ਵਰਤਾਰਾ ਜਿਹੜਾ ਉਹ ਸਾਡਾ, ਅਸੀਂ ਇਹ ਸਾਰਾ ਕੁਝ ਅੱਖੀਂ ਦੇਖ ਰਹੇ ਹੈਗੇ। ਹੁਣ ਜਿੱਥੋਂ ਤੱਕ ਗੱਲ ਆਉਂਦੀ ਹੈ ਫਿਲਮ ਦੀ, ਫਿਲਮ ਕੁੱਲ ਦੁਨੀਆ ਦੇ ਵਿੱਚ ਤਾਂ ਰਿਲੀਜ਼ ਹੋ ਰਹੀ ਹੈ। ਦੁਨੀਆ ਦੇ ਵਿੱਚ ਤਾਂ ਇਹ ਪਤਾ ਲੱਗ ਜਾਣਾ ਵੀ ਹਾਂ ਪੰਜਾਬ ਦੇ ਵਿੱਚ 80s ਦੇ ਦੌਰ ਦੇ ਵਿੱਚ ਕੀ ਹੋਇਆ, ਕਿਸ ਤਰ੍ਹਾਂ ਦਾ ਨੁਕਸਾਨ ਹੋਇਆ। ਬਾਕੀ ਜਦੋਂ ਇਹ ਹੈ ਵੀ ਜਦੋਂ ਕੋਈ ਕਿਸੇ ਇੱਕ ਤੁਸੀਂ ਸੈਂਸਰ ਬੋਰਡ ਜਿਹੜਾ ਬਣਾਇਆ ਹੋਇਆ ਹੈ, ਸੈਂਸਰ ਬੋਰਡ ਨੇ ਕਿਸੇ ਫਿਲਮ ਨੂੰ ਪ੍ਰਵਾਨਗੀ ਦੇ ਦਿੱਤੀ ਗਈ ਹੈ, ਤਾਂ ਸੈਂਸਰ ਬੋਰਡ ਉਸ ਤੇ ਫਿਲਮ ਤੇ ਕੱਟ ਲਾ ਸਕਦਾ ਸੀ, ਕੱਟ ਲਾਉਣੇ ਚਾਹੀਦੇ ਸੀ ਜੇ ਕੋਈ ਇਤਰਾਜ਼ ਹੋਵੇ,
ਜੀ।
ਕੱਟ ਲੱਗੇ ਵੀ 80-85 ਕੱਟ ਲਾ ਦਿੱਤੇ।
ਕੱਟ ਲੱਗੇ ਵੀ ਨੇ। ਜਦੋਂ ਇਹ ਸਾਰਾ ਕੁਝ ਸੈਂਸਰ ਬੋਰਡ ਨੇ ਅਪਰੂਵਲ ਦੇ ਦਿੱਤੀ ਹੈ, ਫਿਰ ਇਹਦੇ 'ਚ ਰਿਲੀਜ਼ ਨਾ ਹੋਣ ਬਾਰੇ ਕੋਈ ਗੁੰਜਾਇਸ਼ ਜਿਹੜੀ ਹੈ ਉਹ ਬਾਕੀ ਰਹਿ ਨਹੀਂ ਜਾਂਦੀ। ਨਾਲੇ ਅੱਜ ਕੱਲ੍ਹ ਦਾ ਜਿਹੜਾ ਦੌਰ ਹੈ ਨਾ, ਉਹ OTT ਤੇ Netflix ਦਾ ਦੌਰ ਹੈ।
ਹੂੰ।
ਉਦੋਂ ਜਿਹੜੀ ਹੈ ਜਦੋਂ ਸਿਨੇਮਿਆਂ ਦੇ ਬਰਾਬਰ ਇੱਕ ਪੈਰਲਲ ਇੱਕ ਪਲੇਟਫਾਰਮ ਜਿਹੜਾ ਹੈ ਇੱਕ ਖੜਾ ਹੈ, ਉੱਥੇ ਲੋਕਾਂ ਨੇ ਤਕਰੀਬਨ ਸਾਰੇ ਘਰਾਂ 'ਚ ਪਹੁੰਚ ਜਾਂਦੀ ਹੈ।
ਹੂੰ।
YouTube ਤੇ ਤੁਸੀਂ ਫਿਲਮਾਂ ਦੇਖ ਲੈਂਦੇ ਹੋ, ਸਾਰਾ ਕੁਝ ਬਾਹਰੋਂ। ਅੱਜ ਕੱਲ੍ਹ ਤਾਂ ਭਾਵੇਂ ਪੈਨ ਡਰਾਈਵ 'ਚ ਪਾ ਕੇ ਜਿਹੜੇ ਮਰਜ਼ੀ ਕੰਪਿਊਟਰ 'ਚ ਦੇਖ ਲਓ, ਫੋਨ 'ਚ ਦੇਖ ਲਓ, ਜਿੱਥੇ ਮਰਜ਼ੀ ਲੈਪਟਾਪ 'ਚ ਦੇਖ ਲਓ। ਇਸ ਲਈ ਉਹ ਗੱਲਾਂ ਹੁਣ ਪੁਰਾਣਾ ਦੌਰ ਜਿਹੜਾ ਅਸੀਂ ਕਹਿ ਲਈਏ ਵੀ ਅੱਜ ਤੋਂ 20 ਸਾਲ 30 ਸਾਲ ਪਹਿਲਾਂ ਵਾਲਾ ਦੌਰ ਤਾਂ ਹੈ ਨਹੀਂ ਗਾ।
ਹੂੰ।
ਬਟ ਇਹ ਅਨਫੋਰਚੂਨੇਟ ਹੈ ਵੀ ਇਸ ਤਰ੍ਹਾਂ ਦੀ ਫਿਲਮ ਰਿਲੀਜ਼ ਹੋਣੀ ਜਿਹੜੀ ਹੈ ਉਹ ਚਾਹੀਦੀ ਹੈ ਤੇ ਲੋਕਾਂ ਨੂੰ ਜਿਹੜਾ ਪਤਾ ਲੱਗਣਾ ਚਾਹੀਦਾ ਹੈ। ਕਿੰਨੇ ਵਾਰੀ ਗੱਲਾਂ ਚੱਲੀਆਂ ਵੀ ਇੱਥੇ ਟਰੁੱਥ ਕਮਿਸ਼ਨ ਬਣੂਗਾ, ਇੱਥੇ ਜਾਂਚ ਹੋਊਗੀ, ਅਕਾਲੀ ਦਲ ਨੇ ਵੀ ਸੱਤਾ ਹਾਸਲ ਕਰ ਲਈ ਵੀ ਇੱਥੇ ਜਾਂਚ ਕਰਾਵਾਂਗੇ, ਪਰ ਕੋਈ ਜਾਂਚ ਨਾ ਹੋਈ, ਨਾ ਆਪਣੇ ਸਾਹਮਣੇ ਕੀ ਹੈ। ਸਿਮਿਲਰਲੀ ਤੁਸੀਂ ਦੇਖੋ ਵੀ ਅਸਲ 'ਚ ਕੀ ਹੈ ਵੀ ਕਲਾ ਦਾ ਜਿਹੜਾ ਹੈ ਨਾ ਉਹ ਰਾਜਨੀਤੀਕਰਨ ਹੋਣ ਲੱਗ ਗਿਆ ਜਦੋਂ ਤਾਂ ਦੇਖੋ ਬਹੁਤ ਅਨਫੋਰਚੂਨੇਟ ਇਨਸੀਡੈਂਟ ਇਹ ਵੀ ਹੋਇਆ ਵੀ ਜਿਹੜਾ ਸਾਕਾ ਨੀਲਾ ਤਾਰਾ ਬਹੁਤ ਮਾੜੀ ਘਟਨਾ ਸੀ, ਉਹਦੇ ਨਾਲ ਜਦੋਂ ਇੰਦਰਾ ਗਾਂਧੀ ਦਾ ਕਤਲ ਹੁੰਦਾ ਹੈ ਤਾਂ ਜਿਹੜਾ ਸਿੱਖਾਂ ਦਾ ਕਤਲੇਆਮ ਹੁੰਦਾ ਹੈ ਉਹ ਮਾੜੀ ਘਟਨਾ ਸੀ।
ਜੀ। ਹੂੰ। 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 ਹੂੰ।
ਸਿੱਖਾਂ ਦੇ ਕਤਲੇਆਮ ਤੇ ਬਹੁਤ ਫਿਲਮਾਂ ਬਣੀਆਂ, ਰਿਲੀਜ਼ ਵੀ ਹੋਈਆਂ, ਕਈਆਂ ਤੇ ਰੋਕ ਵੀ ਲੱਗੀ। ਮੇਰੇ ਖਿਆਲ ਸ਼ਾਇਦ ਜੇ ਮੇਰੇ ਯਾਦ ਹੋਵੇ ਤਾਂ ਯੋਗੀ ਫਿਲਮ ਸ਼ਾਇਦ ਉਹ ਸਿਨੇਮਾ ਘਰਾਂ ਦੇ ਵਿੱਚ ਨਹੀਂ ਸੀ ਚੱਲੀ, ਉਹ ਵੀ ਨੈਟਫਲਿਕਸ ਤੇ ਚੱਲੀ ਸੀਗੀ, ਉਹ ਵੀ ਦਿਲਜੀਤ ਦੋਸਾਂਝ ਦੀ ਸੀ।
ਜੀ। ਜੀ ਜੀ।
ਇਹ ਮਤਲਬ ਕਿੰਨੀ ਰਾਜਨੀਤੀ ਜਿਹੜੀ ਹੈ ਇਹ ਇਹਨਾਂ ਘਟਨਾਵਾਂ ਤੇ ਜਿਹੜੀ ਹੈ ਉਹ ਖੇਡੀ ਜਾਂਦੀ ਹੈ। ਪਿੱਛੇ ਜੇ BBC ਨੇ ਇੱਕ ਕੰਟਰੋਵਰਸ਼ਲ ਫਿਲਮ ਬਣਾਤੀ ਸੀਗੀ ਹੋਰ ਗੁਜਰਾਤ ਦੰਗਿਆਂ ਤੇ, ਉਹ ਵੀ ਮੇਰੇ ਖਿਆਲ ਇੰਡੀਆ ਦੇ ਵਿੱਚ ਇੱਕ ਤਰ੍ਹਾਂ ਨਾਲ ਬੈਨ ਹੋ ਗਈ ਸੀ ਜਾਂ ਚੱਲਣ ਨਹੀਂ ਸੀ ਦਿੱਤੀ।
ਜੀ।
ਸਿਮਿਲਰਲੀ ਜਿਹੜੀਆਂ ਕਿਸੇ ਇੱਕ ਖਾਸ ਧਿਰ ਨੂੰ ਸੂਟ ਕਰਦੀਆਂ ਨੇ, ਚਾਹੇ ਉਹ ਐਮਰਜੈਂਸੀ ਵਰਗੀ ਫਿਲਮ ਹੋਵੇ ਜਾਂ ਕੋਈ ਕਸ਼ਮੀਰ ਫਾਈਲਜ਼ ਫਿਲਮ ਹੋਵੇ, ਚਾਹੇ ਉਹ ਕੇਰਲਾ ਫਾਈਲਜ਼ ਫਿਲਮ ਹੋਵੇ, ਉਹਨਾਂ ਫਿਲਮਾਂ ਨੂੰ ਪ੍ਰਚਾਰ ਕੀਤਾ ਜਾਂਦਾ, ਬਲਕਿ ਧੜੱਲੇ ਨਾਲ ਉਹ ਰਿਲੀਜ਼ ਕੀਤੀਆਂ ਜਾਂਦੀਆਂ, ਕਿਉਂਕਿ ਖਾਸ ਕਿਸਮ ਦੀ ਇੱਕ ਰਾਜਨੀਤੀ ਨੂੰ ਅਸੀਂ ਕਹਿ ਲਈਏ ਵੀ ਰਾਜਨੀਤਿਕ ਧਿਰ ਨੂੰ ਪ੍ਰਮੋਟ ਕਰਨ ਲਈ ਜਾਂ ਉਹਨੂੰ ਫਾਇਦਾ ਪਹੁੰਚਾਉਣ ਲਈ।
ਹੂੰ।
ਉਹਦੇ 'ਚ ਸਭ ਤੋਂ ਮਾੜੀ ਗੱਲ ਮੈਂ ਇਹ ਕਹੂੰਗਾ, ਪਿਛਲੇ ਦਿਨਾਂ 'ਚ ਤੁਸੀਂ ਦੇਖਿਆ ਹੋਵੇ ਕੰਗਣਾ ਰਣੌਤ ਦੇ ਕਈ ਤਰ੍ਹਾਂ ਦੇ ਬਿਆਨ ਆਏ ਵੀ ਪੰਜਾਬ ਦੇ ਲੋਕ ਜੀ, ਸਿੱਖ ਜੀ ਮੇਰੀ ਫਿਲਮ ਦਾ ਵਿਰੋਧ ਕਰਦੇ ਨੇ। ਦੇਖੋ, ਕਲਾਕਾਰ ਨੂੰ ਜਿਹੜਾ ਉਹ ਨਿਰਪੱਖ ਰਹਿਣਾ ਚਾਹੀਦਾ ਹੈ। ਜਦੋਂ ਕਲਾਕਾਰ ਰਾਜਨੀਤਿਕ ਹੱਥਾਂ ਵਿੱਚ ਖੇਡ ਕੇ ਆਪਣੀ ਕਲਾ ਦਾ ਪ੍ਰਦਰਸ਼ਨ ਕਰਦਾ, ਉਹ ਫਿਰ ਨਿਰਪੱਖ ਨਹੀਂ ਮੰਨਿਆ ਜਾ ਸਕਦਾ।
ਹੂੰ। ਹੂੰ।
ਹੁਣ ਬੀਬੀ ਕੰਗਣਾ ਰਣੌਤ ਬਾਰੇ ਆਪਾਂ ਕਿੰਨਾ ਕੁਝ ਵਾਦ ਵਿਵਾਦ ਜਿਹੜੇ ਸੁਣੇ ਨੇ, ਚਾਹੇ ਉਹ ਕਿਸਾਨ ਅੰਦੋਲਨ ਤੋਂ ਇਸ ਬੀਬੀ ਨੇ ਕੀ ਲੈਣਾ ਸੀ, ਉਦੋਂ ਗਲਤ ਟੀਕਾ ਟਿੱਪਣੀਆਂ ਕੀਤੀਆਂ ਜਦੋਂ ਦਿੱਲੀ ਦਾ ਕਿਸਾਨ ਅੰਦੋਲਨ ਚੱਲਦਾ ਸੀ।
ਹੂੰ। ਜੀ।
ਉਸ ਤੋਂ ਬਾਅਦ ਵੀ ਜਿਹੜਾ ਕਿਸਾਨ ਅੰਦੋਲਨ ਦੇ ਵਿੱਚ ਇਹਨਾਂ ਟੀਕਾ ਟਿੱਪਣੀਆਂ ਕੀਤੀਆਂ, ਅਜਿਹੀਆਂ ਕੀਤੀਆਂ ਜਦੋਂ ਹਰਿਆਣਾ ਇਲੈਕਸ਼ਨ ਚੱਲਦੀ ਸੀ ਤਾਂ ਭਾਰਤੀ ਜਨਤਾ ਪਾਰਟੀ ਨੂੰ ਅਜਿਹੀਆਂ ਭਾਜੜਾਂ ਪਈਆਂ ਵੀ ਸੀਨੀਅਰ ਲੀਡਰਸ਼ਿਪ ਨੂੰ ਇਹਨੂੰ ਘੂਰਨਾ ਪਿਆ ਵੀ ਬੀਬਾ ਜੀ ਆਪਣੇ ਜਾਬਤੇ 'ਚ ਰਹੋ, ਆਪਣੇ ਦਾਇਰੇ 'ਚ ਰਹੋ।
ਜੀ।
ਤੁਹਾਡੇ ਯਾਦ ਹੋਊ ਮੇਰੇ ਖਿਆਲ ਪੰਜਾਬ ਦੇ ਕਈ ਲੀਡਰਾਂ ਨੇ ਵੀ ਉਹਦਾ ਬੁਰਾ ਮਨਾਇਆ, ਲਾਈਕ ਸੋਮ ਪ੍ਰਕਾਸ਼ ਨੇ ਵੀ ਬੀਬੀ ਕੰਗਣਾ ਬਾਰੇ ਕਿਹਾ ਵੀ ਇਹ ਬਿਆਨਬਾਜ਼ੀ ਜਿਹੜੀ ਹੈ ਉਹ ਪਾਰਟੀ।
ਹਰਜੀਤ ਸਿੰਘ ਗਰੇਵਾਲ ਖੜ ਗਏ ਸੀ ਇਹ ਕੰਗਣਾ ਰਣੌਤ ਦੇ ਖਿਲਾਫ, ਜਿਹੜੇ ਇੰਨਾ ਕੁਝ ਸੁਣ ਚੁੱਕੇ ਸੀ ਅੰਦੋਲਨ ਵੇਲੇ ਕਿਸਾਨਾਂ ਤੋਂ, ਹਰਜੀਤ ਗਰੇਵਾਲ।
ਹਰਜੀਤ ਗਰੇਵਾਲ ਨੇ, ਹਾਂ ਤੁਹਾਡੀ ਗੱਲ ਠੀਕ ਹੈ, ਹਰਜੀਤ ਗਰੇਵਾਲ ਨੂੰ ਵੀ ਕਹਿਣਾ ਪਿਆ ਵੀ ਬੀਬੀ ਕੰਗਣਾ ਰਣੌਤ ਦੀ ਜਿਹੜੀ ਬਿਆਨਬਾਜ਼ੀ ਹੈ ਉਹ ਪਾਰਟੀ ਤੇ ਪੰਜਾਬ ਦੇ ਹਿੱਤ ਵਿੱਚ ਨਹੀਂ ਹੈਗੀ। ਜਿਹੜੀ ਆਪਾਂ ਗੱਲ ਕਰਦੇ ਸੀ ਵੀ ਜਿਹੜੇ ਕਲਾਕਾਰ ਵੀ ਨੇ ਨਾ, ਉਹਨਾਂ ਨੂੰ ਵੀ ਰਾਜਨੀਤੀ ਤੇ ਰਾਜਨੀਤਿਕ ਪਾਰਟੀਆਂ ਤੋਂ ਪਾਸੇ ਰਹਿਣਾ ਚਾਹੀਦਾ। ਜੇ ਤੁਸੀਂ ਰਾਜਨੀਤੀ ਚ ਆ ਹੀ ਗਏ, ਹੁਣ ਬੀਬੀ ਜੀ ਬਣ ਤਾਂ ਗਏ ਮੈਂਬਰ ਪਾਰਲੀਮੈਂਟ, ਫਿਰ ਉਹ ਰਾਜਨੀਤੀ ਕਰਨ ਕੀ ਲੈਣਾ ਹੈਗਾ ਫਿਲਮਾਂ ਤੋਂ?
ਜੀ,
ਫਿਲਮਾਂ ਛੱਡ ਕੇ ਆਪਦੀ ਰਾਜਨੀਤੀ ਕਰਨ, ਰਾਜਨੀਤੀ ਮੰਤਰੀ ਬਣਨ, ਜੋ ਮਰਜ਼ੀ ਬਣਨ, ਇਹ ਉਹਨਾਂ ਦਾ ਸੁਪਨਾ ਹੈ, ਉਹਨਾਂ ਦਾ ਫੈਸਲਾ ਹੈ ਕੀ ਕਰਨਾ ਹੈਗਾ। ਪਰ ਉਹਨੂੰ ਖੁੱਲ੍ਹ ਕੇ ਜਿਹੜੀ ਆ ਉਹ ਰਾਜਨੀਤੀ ਕਰਨੀ ਚਾਹੀਦੀ ਹੈ। ਜੇ ਤੁਸੀਂ ਰਾਜਨੀਤੀ ਕਰਦੇ ਹੋਏ ਤੁਸੀਂ ਕੋਈ ਫਿਲਮ ਬਣਾਓਗੇ, ਕੋਈ ਬਿਆਨ ਦੇਵੋਗੇ, ਤਾਂ ਉਹ ਮੰਨਿਆ ਜਾਊਗਾ ਵੀ ਤੁਸੀਂ ਇੱਕ ਪਾਰਟੀ ਹੋ, ਕਿਸੇ ਧਿਰ, ਇੱਕ ਧਿਰ ਬਣ ਗਏ ਤੁਸੀਂ, ਨਿਰਪੱਖ ਜਿਹੜਾ ਉਹ ਪ੍ਰਭਾਵ ਨਹੀਂ ਜਾਂਦਾ। ਗੱਲ ਚੱਲੀ ਸੀ ਖਾਲੜਾ ਦੀ ਫਿਲਮ ਤੋਂ ਜਿਹੜੀ ਆਪਣੀ ਸ਼ੁਰੂ ਹੋਈ ਸੀ, ਫਿਰ ਉਹ ਕਲਾਕਾਰਾਂ ਦੀ ਆਪਾਂ ਉਹਦੇ ਤੇ ਆ ਗਏ ਵੀ ਮੈਂ ਸਮਝਦਾ ਵੀ ਜਿਹੜੀ ਫਿਲਮ ਦੇ ਵਿੱਚ ਜਦੋਂ ਸੈਂਸਰ ਬੋਰਡ ਨੇ ਜਿਹੜੀ ਹੈ ਪ੍ਰਵਾਨਗੀ ਦੇ ਦਿੱਤੀ ਹੈ ਤਾਂ ਉਹ ਫਿਲਮ ਰਿਲੀਜ਼ ਹੋਣੀ ਚਾਹੀਦੀ ਹੈ ਤੇ ਕਲਾ ਨਾਲ ਇਸ ਤਰ੍ਹਾਂ ਦਾ ਵਿਤਕਰਾ ਜਿਹੜਾ ਉਹ ਨਹੀਂ ਹੋਣਾ ਚਾਹੀਦਾ।
ਜੀ, ਔਰ ਨਾਲ ਲੱਗਦੇ ਸੀ ਇੱਕ ਹੋਰ ਬੜਾ ਅਹਿਮ ਮੁੱਦਾ ਹੈ, ਕਿਉਂਕਿ ਨਜ਼ਰਾਂ ਸਭ ਦੀਆਂ ਟਿਕੀਆਂ ਨੇ, ਬੇਸ਼ੱਕ ਸਿੱਧਾ ਉਹਦੇ ਵਿੱਚ ਕਿਸਾਨ ਤੇ ਖੇਤ ਮਜ਼ਦੂਰ ਸ਼ਾਮਲ ਨੇ ਕਿ ਉਹ ਬੜੇ ਪ੍ਰਭਾਵਿਤ ਹੋ ਜਾਣਗੇ। ਨਵੀਂ ਖੇਤੀ ਮੰਡੀਕਰਨ ਦੀ ਜਿਹੜੀ ਨੀਤੀ ਆਈ ਉਹਨੂੰ ਰੱਦ ਕਰਨ ਦੀਆਂ ਗੱਲਾਂ, ਫਿਰ ਦੂਸਰੇ ਪਾਸੇ ਕਿਸਾਨ ਜਥੇਬੰਦੀਆਂ ਦੀ ਜ਼ਿੰਮੇਵਾਰੀ ਵੀ ਸਾਹਮਣੇ ਆ ਜਾਂਦੀ ਹੈ ਕਿ ਲੀਡ ਕਿਸ ਤਰ੍ਹਾਂ ਕਰ ਰਹੇ ਨੇ ਕਿਸਾਨੀ ਅੰਦੋਲਨ ਦੇ ਦੂਜੇ ਪੜਾਅ ਨੂੰ। ਹੁਣ ਬੀਤੇ ਦਿਨ ਜੋ ਕਿਸਾਨ ਆਗੂ sarwan singh pandher ਹੋਰਾਂ ਨੇ ਜਾਂ ਉਹਨਾਂ ਦੇ ਹੋਰਨਾਂ ਸਾਥੀ ਆਗੂਆਂ ਨੇ ਪ੍ਰੈਸ ਕਾਨਫਰੰਸਾਂ ਕੀਤੀਆਂ, ਫੈਸਲੇ ਲਏ, 26 ਜਨਵਰੀ ਨੂੰ ਵੱਡਾ ਟਰੈਕਟਰ ਮਾਰਚ ਕੱਢਣ ਦੀ ਗੱਲ ਕਹੀ ਜਾਂ ਏਕਤਾ ਦੀ ਗੱਲ ਆ ਕੇ ਟਿਕਦੀ ਹੈ, ਇਹ ਗੱਲਾਂ ਕਿੱਥੇ ਖੜੀਆਂ ਨੇ? ਹਾਲਾਂਕਿ 14 ਫਰਵਰੀ ਨੂੰ ਮੀਟਿੰਗ ਦਾ ਸੱਦਾ ਜ਼ਰੂਰ ਆਇਆ, ਪਰ ਮੀਟਿੰਗ ਨੂੰ ਇਸ ਤਰ੍ਹਾਂ ਹੁਣ ਤੱਕ ਇੱਕ ਧਿਰ ਵੱਲੋਂ ਪ੍ਰਚਾਰਿਆ ਗਿਆ ਕਿ ਜਿਵੇਂ ਸਾਰੀ ਜੰਗ ਜਿੱਤ ਲਈ ਹੁੰਦੀ ਹੈ। ਕਿਵੇਂ ਵੇਖਿਆ ਤੁਸੀਂ ਪਿਛਲੇ ਦਿਨਾਂ ਦੀਆਂ ਹੋਈਆਂ ਗਤੀਵਿਧੀਆਂ ਨੂੰ?
ਦੇਖੋ, ਪਹਿਲੀ ਗੱਲ ਤਾਂ ਇਹ ਹੈ ਵੀ ਜਿਹੜਾ ਇਹ ਪਿਛਲੇ 11 ਕੁ ਮਹੀਨਿਆਂ ਤੋਂ ਜਿਹੜਾ ਅੰਦੋਲਨ ਚੱਲ ਰਿਹਾ ਸ਼ੰਭੂ ਤੇ ਖਨੌਰੀ ਸਰਹੱਦਾਂ ਤੇ, ਇਹਦਾ ਹਜੇ ਤੱਕ ਆਪਾਂ ਅਸੀਂ ਇਹ ਕਹਿ ਸਕਦੇ ਹਾਂ ਵੀ ਇਹਨੇ ਕੁਝ ਨਹੀਂ ਹਾਸਲ ਕੀਤਾ। ਸਾਡੇ ਇੱਕ ਕਿਸਾਨ ਸ਼ੁਭਕਰਮਨ ਦੀ ਜਿਹੜੀ ਹੈ ਉਹ ਨੌਜਵਾਨ ਕਿਸਾਨ ਦੀ ਮੌਤ ਹੋਈ, ਉਸ ਤੋਂ ਬਿਨਾਂ ਹੋਰ ਕਈ ਕਿਸਾਨਾਂ ਦੀਆਂ ਵੀ ਮੌਤਾਂ ਹੋਈਆਂ ਨੇਗੀਆਂ, ਕਈ ਕਿਸਾਨ ਜਿਹੜੇ ਆ ਉਹ ਜ਼ਖਮੀ ਹੋਏ ਨੇ। ਵੈਸੇ ਜੇ ਐਨਾਲਿਸਿਸ ਕੀ ਕਰਿਆ ਜਾਵੇ, ਦੇਖਿਆ ਜਾਵੇ ਤਾਂ ਲੱਗਦਾ ਇਹ ਹੈ ਵੀ ਟੋਟਲ ਕੁੱਲ ਮਿਲਾ ਕੇ ਰਾਜਨੀਤੀ ਖੇਡੀ ਜਾ ਰਹੀ ਹੈ। ਇਸ ਤਰ੍ਹਾਂ ਲੱਗਦਾ ਹੈ ਵੀ ਜਿਵੇਂ 2020 ਤੇ 21 ਦਾ ਜਿਹੜਾ ਕਿਸਾਨ ਅੰਦੋਲਨ ਸੀ, ਜਿਹਨੇ ਕੇਂਦਰੀ ਹਕੂਮਤ ਦੀਆਂ ਜੜ੍ਹਾਂ ਹਿਲਾ ਕੇ ਰੱਖਤੀਆਂ ਸੀ, ਉਸ ਜੜ੍ਹਾਂ ਹਿਲਾਉਣ ਪਿੱਛੇ ਸਭ ਤੋਂ ਵੱਡਾ ਕਾਰਨ ਇਹ ਸੀ ਵੀ ਪੰਜਾਬ ਅਤੇ ਸਮੁੱਚੇ ਮੁਲਕ ਦੀਆਂ ਜਿਹੜੇ ਕਿਸਾਨ ਜਥੇਬੰਦੀਆਂ ਉਹ ਇਕਜੁੱਟ ਹੋ ਗਈਆਂ ਸੀ, ਇੱਕ ਪਲੇਟਫਾਰਮ ਤੇ ਇਕੱਠੀਆਂ ਹੋ ਗਈਆਂ ਸੀ। ਉਸ ਵੇਲੇ ਇੱਕੋ ਇੱਕ ਮਕਸਦ ਸੀ ਵੀ ਸਾਰੇ ਮਤਭੇਦ ਭੁਲਾ ਕੇ ਇੱਕ ਪਲੇਟਫਾਰਮ ਤੇ ਇਕੱਠੇ ਹੋਵੋ। ਤਾਂ ਉਹਦਾ ਰਿਜ਼ਲਟ ਆਪਣੇ ਸਾਹਮਣੇ ਹੈ ਵੀ ਸਾਡੇ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਨੂੰ ਉਹ ਤਿੰਨੋਂ ਕਾਨੂੰਨ ਜਿਹੜੇ ਉਹ ਵਾਪਸ ਲੈਣੇ ਪਏ। ਸਿਸਟਮ ਨੂੰ ਇਹ ਗੱਲ ਰੜਕ ਰਹੀ ਸੀ ਵੀ ਕਿਉਂ ਨਾ ਪਾੜੋ ਤੇ ਰਾਜ ਕਰੋ ਵਾਲੀ ਨੀਤੀ ਜਿਹੜੀ ਹੈ ਅੰਗਰੇਜ਼ਾਂ ਵਾਲੀ ਲਾਗੂ ਕਰਕੇ ਕਿਸਾਨ ਜਥੇਬੰਦੀ ਨੂੰ ਪਾੜਿਆ ਜਾਵੇ। ਆਪਣੇ ਸਾਹਮਣੇ ਹੈ, ਪਹਿਲਾਂ ਕਿਸਾਨ ਜਥੇਬੰਦੀਆਂ ਚੋਣਾਂ ਲੜਦੀਆਂ ਨੇ, ਚੋਣਾਂ ਤੋਂ ਬਾਅਦ ਫਿਰ ਦੋ ਤਿੰਨ ਕੋਈ SKM, ਕੋਈ KKSM, ਪਤਾ ਨਹੀਂ ਕੀ ਕੁਛ ਬਣ ਜਾਂਦਾ ਆਪਣੇ ਸਾਹਮਣੇ।
ਪਰ ਅਸੀਂ ਇਹ ਦੇਖਦੇ ਹਾਂ ਵੀ ਜਿਹੜਾ ਇਹ ਕਿਸਾਨ ਅੰਦੋਲਨ ਸ਼ੁਰੂ ਹੋਇਆ ਫਰਵਰੀ 2024 ਦੇ ਵਿੱਚ, ਉਦੋਂ ਟੋਟਲੀ ਇੱਕ ਤਾਂ ਪਾਰਲੀਮੈਂਟ ਚੋਣਾਂ ਦਾ ਜਿਹੜਾ ਉਹ ਮਾਹੌਲ ਜਿਹੜਾ ਉਹ ਗਰਮ ਹੋਣ ਹੀ ਵਾਲਾ ਸੀ, ਅਨਾਉਂਸਮੈਂਟ ਨੇੜੇ ਤੇੜੇ ਸੀ।
ਹੂੰ। ਜੀ। ਹੂੰ।
ਤਾਂ ਉਸ ਦੌਰ ਦੇ ਵਿੱਚ ਜਦੋਂ ਇਹ ਅੰਦੋਲਨ ਸ਼ੁਰੂ ਹੁੰਦਾ ਤਾਂ ਟੋਟਲੀ ਲੱਗਦਾ ਵੀ ਕਿਸੇ ਨਾ ਕਿਸੇ ਪਾਸੇ ਕੋਈ ਲੰਬੀ ਗੇਮ ਖੇਡੀ ਜਾ ਰਹੀ ਹੈ।
ਹੂੰ।
ਕਿੰਨੀਆਂ ਕਿਸਾਨ ਮੀਟਿੰਗਾਂ ਦਾ ਜਿਹੜਾ ਇੱਥੇ ਚੰਡੀਗੜ੍ਹ ਦੇ ਵਿੱਚ ਦੌਰ ਚੱਲਿਆ, 5 ਫਸਲਾਂ ਤੇ MSP ਦੇਣ ਦਾ ਵੀ ਵਾਅਦਾ ਕਰ ਲਿਆ ਸੀ, ਪਰ ਉਹਨਾਂ ਨੇ ਨਾ ਅਸੀਂ ਨਹੀਂ ਮੰਨਣਾ।
ਜੀ।
ਹੁਣ ਉਥੋਂ ਤੋਂ ਲੈ ਕੇ ਲਗਾਤਾਰ ਬੈਠੇ ਨੇ, ਤੁਸੀਂ ਦੇਖ ਲਓ ਵੀ ਸਾਲ ਤਕਰੀਬਨ ਸਾਲ ਹੋਣ ਵਾਲਾ, 11 ਮਹੀਨੇ ਤੋਂ ਟੱਪ ਗਏ।
ਜੀ।
ਤਾਂ ਹੁਣ ਕਿਸਾਨ ਆਗੂ ਡੱਲੇਵਾਲ ਜਦੋਂ ਮਰਨ ਵਰਤ ਤੇ ਬੈਠੇ ਨੇ ਤਾਂ ਕੇਂਦਰ ਸਰਕਾਰ ਨੇ ਜਿਹੜਾ ਉਹ ਸੱਦਾ ਭੇਜਤਾ। ਹੁਣ ਫਿਰ ਮਾਅਰਕੇਬਾਜ਼ੀ ਦੀ ਗੇਮ ਖੇਡੀ ਜਾ ਰਹੀ ਹੈ।
ਹੂੰ। ਜੀ।
ਖਬਰਾਂ ਇਹ ਵੀ ਆ ਰਹੀਆਂ ਸੀ ਵੀ ਸ਼ੰਭੂ ਤੇ ਖਨੌਰੀ ਦੇ ਦੋਨਾਂ ਮੋਰਚਿਆਂ ਦੇ ਵਿੱਚ ਵੀ ਇੱਕ ਕੰਪੀਟੀਸ਼ਨ ਜੜਿਆ ਹੈ ਕਿ ਹੀਰੋ ਕਿਹਨੇ ਬਣਨਾ ਹੈ, ਇਸ ਮੋਰਚੇ ਦੇ ਵਿੱਚੋਂ ਹੀਰੋ ਕਿਹਨੇ ਬਣ ਕੇ ਨਿਕਲਣਾ ਹੈ।
ਜੀ।
ਇਸੇ ਕਰਕੇ ਕਿਤੇ ਕਿਤੇ ਮਰਜੀਵੜੇ ਭੇਜਣ ਦੀਆਂ ਕੋਸ਼ਿਸ਼ਾਂ ਕੀਤੀਆਂ ਜਾਂਦੀਆਂ ਸੀ, ਕਿਤੇ ਪੁਲਿਸ ਨੂੰ ਮਜਬੂਰ ਕੀਤਾ ਜਾਂਦਾ ਸੀ ਵੀ ਗੈਸ ਦੇ ਅੱਥਰੂ ਗੈਸ ਦੇ ਗੋਲੇ ਛੱਡੋ, ਕੁਛ ਹੋਰ ਜ਼ਖਮੀ ਹੋ ਜਾਂਦੇ ਸੀ।
ਹੂੰ।
ਦੂਜੇ ਪਾਸੇ ਉਧਰੋਂ ਕਈ ਤਰ੍ਹਾਂ ਦੀਆਂ ਹਰਕਤਾਂ ਜਿਹੜੀਆਂ ਕੀਤੀਆਂ ਜਾਂਦੀਆਂ ਸੀਗੀਆਂ, ਆਪਣੇ ਸਭ ਦੇ ਸਾਹਮਣੇ ਹੈ।
ਹੂੰ।
ਹੁਣ ਜਿਹੜਾ ਵੀ ਅਸੀਂ ਕਹੀਏ ਵੀ sarwan singh pandher ਦੀ ਕੱਲ੍ਹ ਦੀ ਪ੍ਰੈਸ ਕਾਨਫਰੰਸ ਸੀ ਜਾਂ ਉਸ ਤੋਂ ਬਾਅਦ ਇੱਧਰਲੀਆਂ ਉੱਧਰਲੀਆਂ ਜਿਹੜੀਆਂ ਹਰਕਤਾਂ ਸਾਹਮਣੇ ਆਈਆਂ ਨੇ, ਉਹ 2020 ਵਾਲਾ ਜਿਹੜਾ ਅਸੀਂ ਕਹਿੰਦੇ ਵੀ ਕਿਸਾਨੀ ਇਕਜੁੱਟਤਾ ਵਾਲਾ ਜਿਹੜਾ ਨਾਅਰਾ ਬੁਲੰਦ ਕੀਤਾ ਗਿਆ ਸੀ, ਉਹ ਇੱਕ ਤਰ੍ਹਾਂ ਨਾਲ ਉਹਨੂੰ ਤਾਰਪੀਡੋ ਕਰਨ ਲਈ ਕੁਝ ਸ਼ਕਤੀਆਂ ਜਿਹੜੀਆਂ ਲੱਗੀਆਂ ਹੋਈਆਂ ਨੇ, ਉਹਨੂੰ ਅਮਲੀ ਜਾਮਾ ਪਹਿਨਾਉਣ ਦੀਆਂ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਨੇ।
ਹੂੰ।
ਤੁਹਾਡੇ ਯਾਦ ਹੋਊ ਪੰਧੇਰ ਹੋਣੀ ਇਹ ਕਹਿੰਦੇ ਆ ਵੀ sarwan singh pandher ਵੀ ਮੋਗਾ ਕਾਨਫਰੰਸ 'ਚ ਲੋਕਾਂ ਦਾ ਇੱਕ ਮਤਾ ਆਇਆ ਸੀ।
ਹੂੰ। ਜੀ।
ਬਿਲਕੁਲ, ਕਹਿੰਦੇ ਜਨਤਾ ਨੇ ਮਜਬੂਰ ਕੀਤਾ ਏਕੇ ਦਾ ਮਤਾ ਪਾਉਣ ਲਈ।
ਉਹ ਹੁਣ ਜਨਤਾ ਨੇ ਹੁਣ ਮਤਾ ਪਤਾ ਨਹੀਂ ਜਨਤਾ ਨੇ ਚਿੱਠੀ ਰਾਹੀਂ ਭੇਜਿਆ, ਜਨਤਾ ਤਾਂ ਉਹੀ ਜਨਤਾ ਜਿਹੜੀ ਕਿਸਾਨ ਜਥੇਬੰਦੀਆਂ ਨੇ ਬੁਲਾਈ ਸੀ, ਉਹਨਾਂ ਦੇ ਝੰਡੇ ਹੇਠ ਇਕੱਠੀ ਹੋਈ ਸੀ।
ਹੂੰ। ਹੂੰ।
ਉੱਥੋਂ ਕਿੱਥੋਂ ਆ ਗਿਆ ਮਤਾ? ਉਹ ਕੋਈ ਇਲਾਹੀ ਹੁਕਮ ਆ ਗਿਆ, ਕੀ ਆ ਗਿਆ, ਕਿੱਥੋਂ ਆ ਗਿਆ? ਇਸ ਲਈ ਇਹ ਜਿਹੜੀਆਂ ਇਹ ਗੱਲਾਂ ਕੀਤੀਆਂ ਜਾ ਰਹੀਆਂ ਨੇ, ਇਹ ਗੱਲਾਂ ਇਹੀ ਕੀਤੀਆਂ ਜਾ ਰਹੀਆਂ ਨੇ ਜਿਹੜੀਆਂ ਕਿ ਕਿਸਾਨੀ ਦੇ ਹਿੱਤ 'ਚ ਨਹੀਂ ਹੈਗੀਆਂ।
ਹੂੰ।
ਮੈਂ ਓਵਰਆਲ ਕਿਸੇ ਕਿਸਾਨੀ ਧਿਰ ਦੀ ਗੱਲ ਨਹੀਂ ਕਰੂੰਗਾ, ਕੋਈ ਕਿਸਾਨੀ ਧਿਰ ਵੱਡੀ ਹੋ ਸਕਦੀ, ਕੋਈ ਛੋਟੀ ਹੋ ਸਕਦੀ, ਆਪਾਂ ਇਸ ਗੱਲ ਤੋਂ ਕੀ ਲੈਣਾ, ਕਿਉਂਕਿ ਤਾਂ ਮੈਨੂੰ ਲੱਗਦਾ ਵੀ ਪਹਿਲਾਂ ਤਾਂ 32 ਸੀ, ਹੁਣ ਤਾਂ ਸਾਰੇ ਸ਼ਾਇਦ 70-80 ਹੋਣ ਕਿਸਾਨ ਜਥੇਬੰਦੀਆਂ। ਹੁਣ ਤਾਂ ਕਿਸਾਨ ਜਥੇਬੰਦੀਆਂ ਨੂੰ ਗਿਣਨਾ ਵੀ ਜਿਹੜਾ ਉਹ ਔਖਾ ਹੋ ਜਾਊਗਾ।
ਹੋਈਆਂ।
ਹਰੇਕ ਕਿਸਾਨ ਲੀਡਰ ਬਣਿਆ ਬੈਠਾ ਹੈ, ਰਿਟਾਇਰ ਮਾਸਟਰ ਰਿਟਾਇਰ ਹੋਵੇ ਉਹ ਵੀ ਕਿਸਾਨ ਲੀਡਰ ਹੈ, ਬਿਜਲੀ ਵਾਲਾ ਰਿਟਾਇਰ ਹੋਵੇ ਉਹ ਵੀ ਕਿਸਾਨ ਲੀਡਰ ਹੈ, ਜਿਹੜੇ ਵੀ ਮਹਿਕਮੇ ਚੋਂ ਕੋਈ ਰਿਟਾਇਰ ਹੁੰਦਾ ਉਹੀ ਕਿਸਾਨ ਲੀਡਰ ਜਿਹੜਾ ਉਹ ਬਣ ਜਾਂਦਾ। ਪੰਜਾਬ ਦੀ ਤਾਂ ਟ੍ਰੈਜਡੀ ਇਹ ਬਣੀ ਪਈ ਹੈ, ਹੁਣ ਕੀ ਕਰੀਏ। ਮੇਰੇ ਖਿਆਲ ਆਪਣੇ ਪੱਤਰਕਾਰਾਂ ਚੋਂ ਵੀ ਸ਼ਾਇਦ ਕੋਈ ਹੋਵੇ, ਮੇਰੇ ਧਿਆਨ ਚ ਨਹੀਂ, ਤਾਂ ਉਹਨਾਂ ਨੂੰ ਵੀ ਬਣ ਜਾਣਾ ਚਾਹੀਦਾ ਕਿ ਕਿਸਾਨ ਲੀਡਰ ਸਾਰੇ ਕਿਸਾਨ ਲੀਡਰ ਹੀ ਬਣ ਜਾਣਗੇ, ਕੋਈ ਨਾ ਕੋਈ ਬਣ ਜਾਊਗਾ ਨਹੀਂ ਤਾਂ।
ਹੂੰ। ਹੂੰ।
ਇਸ ਲਈ ਜਿਹੜਾ ਉਹ ਆਪਾਂ ਕਹਿ ਦਈਏ ਵੀ ਜਿਹੜੀ ਕਿਸਾਨੀ ਏਕਤਾ ਨਾ, ਉਹਨੂੰ ਤਾਰਪੀਡੋ ਕਰਨ ਦੀਆਂ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਨੇ।
ਹੂੰ।
ਹੁਣ 14 ਫਰਵਰੀ ਦੀ ਮੀਟਿੰਗ ਕੋਈ ਕਹਿੰਦਾ ਪਹਿਲਾਂ ਕਰਨੀ ਚਾਹੀਦੀ ਹੈ, ਦਿੱਲੀ ਦਾ ਜਿਹੜਾ ਚੋਣ ਜਾਬਤਾ ਹੈ ਉਹਦੇ ਤਾਂ ਇਹਦੇ ਵਿੱਚ ਅੜਿੱਕਾ ਹੋ ਹੀ ਨਹੀਂ ਸਕਦਾ ਵੀ ਜੇ ਤੁਸੀਂ ਤਨਖਾਹ ਕਮਿਸ਼ਨ ਦੀ ਅਨਾਉਂਸਮੈਂਟ ਹੋ ਸਕਦੀ ਹੈ, ਬਜਟ ਸੈਸ਼ਨ ਬੁਲਾਇਆ ਜਾ ਸਕਦਾ, ਤਾਂ ਕਿਸਾਨਾਂ ਨਾਲ ਮੀਟਿੰਗ ਕਿਉਂ ਨਹੀਂ ਹੋ ਸਕਦੀ?
ਹੂੰ। ਹੂੰ।
ਹੁਣ ਤੱਕ ਕਹਿੰਦੇ ਸੀ ਵੀ ਕੇਂਦਰ ਇੱਕ ਵਾਰੀ ਮੀਟਿੰਗ ਬੁਲਾ ਲਏ ਤਾਂ ਅਸੀਂ ਮੋਰਚਾ ਜਿਹੜਾ ਉਹ ਮੁਲਤਵੀ ਕਰਨ ਨੂੰ ਤਿਆਰ ਹੈ। ਡੱਲੇਵਾਲ ਨੇ ਇਹ ਵੀ ਐਲਾਨ ਕਰਤਾ ਵੀ ਹਾਂ ਚਲੋ ਠੀਕ ਹੈ, ਮੈਨੂੰ ਮੈਡੀਕਲ ਸਹੂਲਤ ਹੈ ਜਿਹੜੀ ਉਹ ਦੇ ਦਿੱਤੀ ਜਾਣੀ ਚਾਹੀਦੀ ਹੈ। ਆਪਣਾ ਤਾਂ ਮੈਨੂੰ ਇਹ ਲੱਗਦਾ ਵੀ ਸਾਡੇ ਇਸ ਪ੍ਰੋਗਰਾਮ ਦੇ ਜ਼ਰੀਏ ਤਾਂ ਇਹੀ ਮੈਸੇਜ ਆਉਣਾ ਚਾਹੀਦਾ ਹੈ ਵੀ ਕਿਸਾਨੀ ਏਕਤਾ ਬਿਨਾਂ ਕੁਝ ਨਹੀਂ ਖੱਟਿਆ ਜਾ ਸਕਦਾ। ਜੇ ਕੋਈ ਕਿਸਾਨੀ ਏਕਤਾ ਨੂੰ ਢਾਹ ਲਾਉਣ ਦੀਆਂ ਕੋਸ਼ਿਸ਼ਾਂ ਕਰ ਰਿਹਾ ਹੈ ਤਾਂ ਉਹ ਸਮੁੱਚੀ ਕਿਸਾਨੀ ਦਾ ਦੁਸ਼ਮਣ ਹੈ। ਇਸ ਲਈ ਕਿਸਾਨੀ ਦਾ ਦੁਸ਼ਮਣ ਬਣ ਕੇ ਜੇ ਕੋਈ ਬੰਦਾ ਆਪਦੀ ਲੀਡਰੀ ਚਮਕਾਉਣ ਦੀ ਕੋਸ਼ਿਸ਼ ਕਰ ਰਿਹਾ ਹੈ ਤਾਂ ਉਸ ਨਾਲੋਂ ਵੱਡਾ ਵੱਡਾ ਜਿਹੜਾ ਅੱਜ ਦਾ ਦੁਖਾਂਤ ਕੋਈ ਨਹੀਂ ਹੋ ਸਕਦਾ।
ਤਾਂ ਅਸੀਂ ਇਹਨਾਂ ਤਿੰਨ ਮਸਲਿਆਂ ਦੇ ਉੱਤੇ ਗੱਲਬਾਤ ਕੀਤੀ ਹੈ। ਪ੍ਰੋਗਰਾਮ 16 ਆਨੇ ਸੱਚ ਦੇ ਵਿੱਚ ਸਾਡੇ ਨਾਲ ਸਾਂਝ ਪਾਉਣ ਲਈ ਸੀਨੀਅਰ ਪੱਤਰਕਾਰ ਦਵਿੰਦਰਪਾਲ ਜੀ ਨੇ ਆਪਣੇ ਵਿਚਾਰ ਵੀ ਸਾਂਝੇ ਕੀਤੇ ਹੈ। ਬਹੁਤ ਬਹੁਤ ਸ਼ੁਕਰੀਆ ਜੀ।